ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਤੋਂ ਇੱਕ ਵਾਰੀ ਸੁਭਾਸ਼ ਗੋਇਲ ਹੈਲਥ ਸ਼ੋਅ ਲੈ ਕੇ ਆਏ ਹਾਂ ਤੁਹਾਡੇ ਲਈ ਦੁਬਾਰਾ। ਸਾਡੇ ਸ਼ੋਅ ਦੀ ਸ਼ਾਨ, ਸਾਡੇ ਸ਼ੋਅ ਦੀ ਬਾਨ ਆਨ ਮੈਡਮ ਅਮਰ ਨੂਰੀ ਜੀ ਸ਼ੋਅ ਦੇ ਵਿੱਚ ਮੌਜੂਦ ਨੇ। ਔਰ ਦੂਸਰੀ ਸਭ ਤੋਂ ਵੱਡੀ ਚੀਜ਼ ਅਸੀਂ ਦੱਸੀਏ ਫਿਰ, ਅੱਜ ਸਵਿਤਾਜ ਮੈਡਮ ਵੀ ਸ਼ੋਅ 'ਚ ਸਾਡੇ ਨਾਲ ਸੈਕੰਡ ਟਾਈਮ ਆਏ ਆ। ਤੇ ਅੱਜ ਸਾਡੇ ਸ਼ੋਅ ਦੇ ਵਿੱਚ ਦੇਸ਼ ਦੇ ਮਸ਼ਹੂਰ ਵੈਦ ਡਾਕਟਰ ਅਨਿਲ ਕੁਮਾਰ ਜੀ ਆਏ ਆ ਤੇ ਨਾਲ ਉਹਨਾਂ ਦੇ ਡਾਕਟਰ ਮਮਤਾ, ਜਿਹੜੇ ਕਿ ਅੱਜ ਕੱਲ੍ਹ ਆਪਣੇ ਕਲੀਨਿਕ ਤੇ ਕਾਲ ਸੈਂਟਰ ਦੇ ਵਿੱਚ ਲੋਕਾਂ ਦੀਆਂ ਕੰਪਲੇਂਟਸ ਲੈਂਦੇ ਆ, ਲੋਕਾਂ ਦੀਆਂ ਦਵਾਈਆਂ ਸਮਝਾਉਂਦੇ ਆ, ਲੋਕਾਂ ਦੀ ਕੋਈ ਦਵਾਈ ਨਹੀਂ ਸਮਝ ਆਉਂਦੀ ਉਹਨਾਂ ਨੂੰ ਪੂਰੀ ਤਰ੍ਹਾਂ ਚੀਜ਼ਾਂ ਬਾਰੇ ਜਾਗਰੂਕ ਕਰਨਾ ਇਹਨਾਂ ਦਾ ਕੰਮ ਹੈ। ਕਈ ਵਾਰੀ ਲੋਕੀ ਕਹਿੰਦੇ ਆ, ਗੋਇਲ ਸਾਹਿਬ ਦਵਾਈ ਤੇ ਤੁਸੀਂ ਭੇਜਤੀ ਹੋਈ ਹੈ, ਉਹ 'ਤੇ ਲਿਖਿਆ ਨਹੀਂ ਕਿੱਦਾਂ ਖਾਣੀ ਹੈ, ਤਾਂ ਫਿਰ ਉਹ ਫੋਨ ਕਰਦੇ ਆ ਤੇ ਡਾਕਟਰ ਮਮਤਾ ਉਹਨਾਂ ਨੂੰ ਅਟੈਂਡ ਕਰਦੇ ਆ। ਡਾਕਟਰ ਮਮਤਾ ਦੀਆਂ ਤਾਰੀਫਾਂ ਬੜੀਆਂ ਸੁਣਦੇ ਆ। ਮੈਂ ਚਲੋ ਅੱਜ ਸ਼ੋਅ ਦੇ ਵਿੱਚ ਲੈ ਕੇ ਆਉਂਦੇ ਆ ਤੇ ਡਾਕਟਰ ਅਨਿਲ ਕੁਮਾਰ ਜੀ ਸਾਡੇ ਨਾਲ ਨੇ ਔਰ ਅੱਜ ਸ਼ੋਅ ਦੀ ਸ਼ੁਰੂਆਤ ਕਰਾਂਗੇ। ਸਰਤਾਜ ਮੈਡਮ ਨੂੰ ਕਵਾਂਗੇ ਕਿ ਕੋਈ ਆਪਦੇ ਮੁਖਾਰ ਬਿੰਦ ਤੋਂ, ਆਪਦੀ ਜ਼ੁਬਾਨ ਤੋਂ, ਆਪਦੇ ਗਲੇ ਤੋਂ ਕੋਈ ਸੁਰੀਲਾ ਜਿਹਾ ਸੰਗੀਤ। ਵੈਸੇ ਤਾਂ ਅਮਰ ਨੂਰੀ ਮੈਡਮ ਦੇ ਨਾਲ ਬੈਠ ਕੇ ਹੈ ਨਾ ਸੂਰਜ ਨੂੰ ਦੀਪਕ ਦਿਖਾਉਣ ਵਾਲੀ ਗੱਲ ਆ, ਪਰ ਕਈ ਵਾਰੀ ਕਈ ਵਾਰੀ ਸੂਰਜ ਵੀ ਕਹਿੰਦੇ ਨੇ ਮੱਥਾ ਟੇਕਦਾ।
ਮੈਂ ਉਹ ਤੁਸੀਂ ਕਹਿ ਹੀ ਦਿੱਤਾ ਜੋ ਮੈਂ ਕਹਿਣਾ ਸੀ। ਆਬਵੀਅਸਲੀ ਮਾਂ ਸਨਮਾਨ ਨੇ, ਮੈਂ ਤਾਂ ਇਹਨਾਂ ਦੇ ਬਰਾਬਰ ਬੈਠੀ ਹਾਂ ਸੇਮ
ਜੀ ਨਹੀਂ
ਨਹੀਂ,
ਕਾਊਚ ਤੇ, ਮੇਰੇ ਲਈ ਤਾਂ ਇਹੀ ਬਹੁਤ ਵੱਡੀ ਗੱਲ ਆ।
ਹੂੰ ਨਹੀਂ ਹਾਂ,
ਬਹੁਤ ਸੁਰੀਲੀ ਕੁੜੀ ਆ ਸਾਡੀ ਇਹ।
ਤੇ thank you so ਮੱਚ ਦੁਬਾਰਾ ਤੋਂ ਬੁਲਾਉਣ ਲਈ, it's an honour.
ਜਿਹਦੀ ਤਾਰੀਫ ਅਮਨ ਨੂਰੀ ਕਰੇ ਉਹ ਵੀ ਕੋਈ ਘੱਟ ਨਹੀਂ ਹੁੰਦੀ।
ਨਹੀਂ, ਖੁਦ ਕਿਉਂਕਿ ਇਹਨਾਂ ਦੇ ਪਿਤਾ ਜੀ ਰਾਜ ਬਰਾੜ ਜੀ, ਉਹ ਖੁਦ ਇੰਨੇ ਅੱਛੇ ਰਾਈਟਰ ਤੇ ਇੰਨੇ ਅੱਛੇ ਸਿੰਗਰ ਸੀਗੇ ਸੁਰੀਲੇ, ਤੇ ਫਿਰ ਅੱਗੇ ਉਹਨਾਂ ਦੀ ਬੇਟੀ ਤਾਂ ਸੁਰੀਲੀ ਹੈ ਵੀ।
ਹਾਂ ਹਾਂ ਬਿਲਕੁਲ ਬਿਲਕੁਲ। ਹੂੰ ਨਹੀਂ, ਅੱਜ ਕੱਲ੍ਹ ਤੇ ਛਾਏ ਹੋਏ ਆ, ਪਚਵੰਜਾ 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 ਮਿਲੀਅਨ ਤੇ ਗਏ ਹੋਏ।
ਛਾਏ ਹੋਏ ਆ, ਬਰੋਟਾ ਗਾਣਾ ਛਾਇਆ ਪਿਆ ਇਹਨਾਂ ਦਾ। ਪਚਵੰਜਾ ਮਿਲੀਅਨ ਹੋ ਗਏ ਗਾਣੇ ਦੇ ਕੁੜੀ ਦੇ।
ਹਾਂ ਹਾਂ, ਜ਼ਰੂਰ ਜੀ, ਕੋਈ ਵਧੀਆ ਜਿਹਾ ਸੰਗੀਤ ਲੈ ਕੇ ਆਪਾਂ ਲੋਕਾਂ ਦਾ, ਦਰਸ਼ਕਾਂ ਦਾ ਮਨੋਰੰਜਨ ਕਰਦੇ ਹੋਏ ਆਪਾਂ ਉਹਨਾਂ ਦੀ ਸਿਹਤ ਬਾਰੇ ਚਰਚਾਵਾਂ ਕਰਾਂਗੇ
ਹਾਂਜੀ,
ਜ਼ਰੂਰ। ਆ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਮਾਂ ਨੇ ਇੱਕ ਫਰਮਾਇਸ਼ ਕੀਤੀ ਸੀ,
ਜੀ। ਹੂੰ
ਹਾਂ, ਮੇਰਾ ਫੇਵਰਟ ਗਾਣਾ ਉਹ।
ਉਹੀ ਸੁਣਾ ਦਿੰਦੀ ਹਾਂ। ਹਾਂ, ਤੁਹਾਡਾ ਫੇਵਰੇਟ ਗਾਣਾ। ਸੂਟ ਗਾਜਰੀ ਸਵਾਇਆ ਉੱਤੋਂ ਫਿੱਟ ਬੜਾ ਆਇਆ, ਗਾਜਰੀ ਸਵਾਇਆ ਉੱਤੋਂ ਫਿੱਟ ਬੜਾ ਆਇਆ, ਲੱਗੇ ਰੀਝਾਂ ਨਾਲ ਚੰਦਰੇ ਨੇ ਹੋਣਾ ਏ ਬਣਾਇਆ, ਪਾ ਕੇ ਲੰਘੀ ਜਾਂ ਬਾਜ਼ਾਰੋਂ ਖੈਜਾ ਖੈਜਾ ਹੋ ਗਈ ਨੀ ਮੁੰਡੇ ਆਖਦੇ ਸੀ ਮੈਨੂੰ, ਆਖਦੇ ਸੀ ਮੈਨੂੰ ਬਹਿ ਜਾ ਬਹਿ ਜਾ ਹੋ ਗਈ ਨੀ ਮੁੰਡੇ ਆਖਦੇ ਸੀ ਮੈਨੂੰ।
ਵਾਹ ਜੀ ਵਾਹ।
ਵਾਹ, ਕੀ ਬਾਤ ਹੈ।
ਸਾਡੀ ਰਮਨ ਨੂਰੀ ਭੈਣ ਤੋਂ ਵੀ ਸੁਣਦੇ ਆ ਕੋਈ ਗੱਲ ਵਧੀਆ ਜੀ।
ਇਜਾਜ਼ਤ ਹੈ ਜੀ? ਇਜਾਜ਼ਤ ਹੈ
ਬਿਲਕੁਲ ਇਜਾਜ਼ਤ
ਬਿਲਕੁਲ
ਪੁੱਤਰ?
ਹੈ ਜੀ, ਅਸੀਂ ਤਾਂ ਬੈਠੇ ਹਾਂ।
ਬਿਲਕੁਲ, ਆਲਵੇਜ਼।
ਦਿਲ ਦੀਆਂ ਦਿਲ ਨਾਲ ਜੁੜ ਗਈਆਂ ਤਾਰਾਂ, ਅੱਖ ਨੇ ਅੱਖ ਪਛਾਣੀ, ਖੂਹ ਤੋਂ ਪਾਣੀ ਭਰਦੀ ਮੈਂ ਮਿੱਤਰਾ, ਹੋ ਗਈ ਪਾਣੀ ਪਾਣੀ, ਮੈਂ ਪਾਣੀ ਪਾਣੀ ਹੋ ਗਈ ਮਿੱਤਰਾ, ਮੈਂ ਪਾਣੀ ਪਾਣੀ ਹੋ ਗਈ ਮਿੱਤਰਾ, ਮੈਂ ਹੋ ਗਈ ਪਾਣੀ ਪਾਣੀ, ਹਾਏ ਹੋ ਗਈ ਪਾਣੀ ਪਾਣੀ।
ਬਸ
ਵਾਹ।
ਜਿਹੜੇ ਅਸੀਂ ਛੋਟੇ ਛੋਟੇ ਮਨੋਰੰਜਨ ਲੈ ਕੇ ਆਉਂਦੇ ਆ, ਸਾਡੇ ਜਿੰਨੇ ਵੀ ਦਰਸ਼ਕ ਹੈ ਬਹੁਤ ਫਰਮਾਇਸ਼ ਕਰਦੇ ਰਹਿੰਦੇ ਵੀ ਗੋਇਲ ਸਾਹਿਬ ਜਦੋਂ ਵੀ ਮੈਡਮ ਆਉਂਦੇ ਕੋਈ ਵਧੀਆ ਜਿਹਾ ਗੀਤ ਹੋਣਾ ਚਾਹੀਦਾ। ਹੁਣ ਅੱਜ ਜਿਹੜੀ ਤੁਸੀਂ ਪਾਣੀ ਦੀ ਗੱਲ ਕੀਤੀ ਹੈ, ਇਹ ਸੱਚਮੁੱਚ ਜਿਹੜਾ ਪਾਣੀ ਹੈ ਨਾ ਜੀ, ਸੱਤਰ ਪਰਸੈਂਟ ਪਾਣੀ ਦਾ ਰੋਲ ਹੈ ਸਾਡੀ ਬਾਡੀ ਦੇ ਵਿੱਚ।
ਹਾਂਜੀ, ਬਿਲਕੁਲ। ਜੀ ਜੀ ਜੀ।
ਔਰ ਕਈ ਲੋਕਾਂ ਦਾ ਇਸ ਪਾਣੀ ਨੂੰ ਡਿਸਟਰਬ ਕਰਤਾ, ਪਾਣੀ ਨੂੰ ਦੂਸ਼ਿਤ ਕਰਤਾ, ਉਹਦੇ ਕਰਕੇ ਵਾਤਾਵਰਨ ਦੇ ਵਿੱਚ ਵੀ ਪਾਣੀ ਖਰਾਬ ਹੋ ਗਿਆ, ਸਾਡੀ ਸਿਹਤ ਦੇ ਵਿੱਚ ਵੀ ਔਰ ਸਾਡੇ ਸਰੀਰ ਦੇ
ਬਿਲਕੁਲ।
ਜੀ ਜੀ ਬਿਲਕੁਲ।
ਅੰਦਰ ਵੀ ਪਾਣੀ ਖਰਾਬ। ਮਾੜਾ ਜਿਹਾ ਕੁਛ ਹੋ ਜੇ, ਮੌਸਮ ਚੇਂਜ ਦੀ ਤਬਦੀਲੀ ਆਉਣ ਦੀ ਦੇਰ ਆ, ਕੋਲਡ, ਕਫ, ਪਤਾ ਨਹੀਂ ਕੀ ਕੀ ਹੋਣਾ ਸ਼ੁਰੂ ਹੋ ਜਾਂਦਾ।
ਬਿਲਕੁਲ।
ਜੀ
ਜਿਵੇਂ ਅੱਜ ਸਾਡੇ ਨਾਲ ਡਾਕਟਰ ਸਾਹਿਬ ਬੈਠੇ ਆ, ਅਨਿਲ ਕੁਮਾਰ ਜੀ, ਇਹ ਵੀ ਇਹਦੇ ਤੇ ਬਹੁਤ ਕੰਮ ਕਰ ਰਹੇ ਆ।
ਜੀ।
ਤੇ ਇਹਨਾਂ ਨੇ ਆਈਂ ਬੈਠੇ ਬੈਠੇ ਮੈਨੂੰ ਕਿਹਾ ਇੱਕ ਵਾਰੀ, ਕਹਿੰਦੇ ਵੀ ਗੋਇਲ ਸਾਹਿਬ ਕੋਈ ਐਸੀ ਚੀਜ਼ ਬਣਾਓ ਕਿ ਲੋਕਾਂ ਦੀ ਜਿਹੜੀ ਪੇਟ ਦੀ ਸਮੱਸਿਆ ਉਹ ਠੀਕ ਹੋ ਜੇ, ਲੀਵਰ ਦੀ ਸਮੱਸਿਆ ਉਹ ਠੀਕ ਹੋ ਜੇ ਔਰ ਬ੍ਰੇਨ ਦੀ ਸਮੱਸਿਆ ਉਹ ਠੀਕ ਹੋ ਜੇ।
ਜੀ ਜੀ।
ਤੇ ਸਾਰੀਆਂ ਗੱਲਾਂ ਕਰਦੇ ਕਰਦੇ ਡਾਕਟਰ ਸਾਹਿਬ ਤਾਂ ਕੋਈ ਅਲਾਦੀਨ ਦਾ ਚਿਰਾਗ ਹੀ ਹੋ ਸਕਦਾ।
ਆ ਇੰਨੀਆਂ ਮਿਕਸ ਚੀਜ਼ਾਂ ਤੇ ਬਿਲਕੁਲ।
ਹਾਂ ਵੀ ਆਪਾਂ ਬੰਦੇ ਦੇ ਉੱਤੇ ਕੋਈ ਡੰਡਾ ਘੁਮਾਈਏ ਤੇ ਉੱਠ ਕੇ ਖੜਾ ਹੋ ਜੇ, ਬੋਲ ਮੇਰੇ ਆਕਾ, ਹੈ।
ਹਾਂ, ਬਿਲਕੁਲ।
ਹਾਂ, ਸਹੀ ਗੱਲ ਹੈ।
ਤੇ ਮਤਲਬ ਮਤਲਬ ਉਹੋ ਜਿਹੀ ਫਿਰ ਚੀਜ਼ ਡਿਸਕਸ ਕਰਦੇ ਕਰਦੇ ਨਾ, ਕਿਉਂਕਿ ਇਹ ਹੁੰਦੀਆਂ ਉਦੋਂ ਨੇ ਚੀਜ਼ਾਂ, ਨੈਚੁਰਲ ਚੀਜ਼ਾਂ, ਜਦੋਂ ਅਸੀਂ ਕੋਈ ਡਿਸਕਸ਼ਨ ਵਿਦਵਾਨ ਲੋਕ ਕਰਦੇ ਆਪਸ 'ਚ।
ਜੀ
ਜੀ।
ਇੱਕ ਜਿਵੇਂ ਕਹਾਵਤ ਹੈ ਵੀ ਗਿਆਨੀ ਸੇ ਗਿਆਨੀ ਮਿਲੇ ਕਰੇ ਗਿਆਨ ਕੀ ਬਾਤ, ਮੂਰਖ ਸੇ ਮੂਰਖ ਮਿਲੇ ਹੋਵੇ ਲਾਤਮ ਲਾਤ।
ਜੀ ਜੀ ਜੀ। ਬਿਲਕੁਲ।
<laughs>
<laughs> ਤੋ ਜਦੋਂ ਕੋਈ ਚਾਰ ਗਿਆਨੀ ਬੈਠ ਕੇ ਗੱਲ ਕਰਦੇ ਆ, ਵਿਦਵਾਨ ਲੋਕ ਬੈਠਦੇ ਆ, ਤਾਂ ਉਹਦੇ ਚ ਵਿੱਚ ਇੱਕ ਸਾਡੇ ਵਰਗਾ ਵੀ ਹੁੰਦਾ ਜਿਹਦਾ ਦਿਮਾਗ ਦੋਨੇ ਪਾਸੇ ਚੱਲਦਾ
ਜੀ ਜੀ ਜੀ।
ਹੂੰ।
ਕਿ ਅਸੀਂ ਪਬਲਿਕ ਨੂੰ ਬੈਨੀਫਿਟ ਵੀ ਦੇਣਾ, ਅਸੀਂ ਆਪਣੀ ਕੰਪਨੀ ਨੂੰ ਵੀ ਬੈਨੀਫਿਟ ਦੇਣਾ, ਅਸੀਂ ਸਮਾਜ ਨੂੰ ਵੀ ਬੈਨੀਫਿਟ ਦੇਣਾ,
ਰਾਈਟ।
ਬਿਲਕੁਲ।
ਹੂੰ।
ਉਹ ਸਾਰੇ ਪਾਸੇ ਦੇਖਣਾ ਹੁੰਦਾ। ਤੇ ਉਹਦੇ ਵਿੱਚ ਆ ਕੇ ਗੱਲ ਸਾਹਮਣੇ ਆਈ ਕਿ ਆਯੁਰਵੇਦ ਦੇ ਵਿੱਚ ਸਭ ਤੋਂ ਵਧੀਆ ਚੀਜ਼ ਹੈ ਪੰਚਮ ਹਲਦੀ।
ਵਾਹ ਜੀ।
ਤਾਂ ਇੱਕ ਤਾਂ ਉਹ ਲੋਕਾਂ ਦੀ ਜੇਬ ਤੇ ਭਾਰੀ ਨਹੀਂ ਪਈ ਬਹੁਤੀ, ਔਰ
ਜੀ।
ਜੀ ਜੀ ਜੀ।
ਦੂਜਾ ਉਹਦੇ ਵਿੱਚ ਪੰਜ ਹਲਦੀਆਂ ਦਾ ਮਿਸ਼ਰਣ ਜਦੋਂ ਪਾਇਆ ਗਿਆ, ਉਹਨੇ ਮਤਲਬ ਕਿ ਜਿਹੜੇ ਗੋਡਿਆਂ ਦੇ ਪ੍ਰੋਬਲਮ ਸੀਗੇ, ਮੋਢਿਆਂ ਦੇ, ਮਤਲਬ ਜਿਵੇਂ ਸ਼ੋਲਡਰ ਫਰੋਜ਼ਨ ਹੋ ਗਿਆ,
ਹਾਂਜੀ ਹਾਂਜੀ।
ਹੂੰ, ਹੂੰ।
ਜੋੜ।
ਰੀੜ੍ਹ ਦੀ ਹੱਡੀ 'ਚ ਦਰਦ ਹੋ ਰਿਹਾ,
ਜੀ ਜੀ ਜੀ
ਜੀ।
ਰਾਤ ਨੂੰ ਆਪਾਂ ਘਰੋਂ ਆਉਂਦੇ ਹਾਂ, ਘਰ ਘਰ ਆਉਂਦੇ ਹਾਂ ਥੱਕ ਹਾਰ ਕੇ, ਜਿਵੇਂ ਮੰਨ ਲਓ ਤੁਸੀਂ ਹੋ ਸ਼ੂਟ ਕਰਦੇ ਹੋ, ਆਪਾਂ ਨੂੰ ਖੁਦ ਨਹੀਂ ਪਤਾ ਹੁੰਦਾ ਵੀ ਕਿੰਨੇ ਘੰਟੇ ਕਿੱਥੇ ਲੱਗ ਜਾਣੇ ਆ,
ਜੀ
ਹੂੰ, ਹੂੰ।
ਤੇ ਉਹਦੇ ਵਿੱਚ ਥੱਕੇ ਹਾਰੇ ਘਰ ਆਏ, ਡਾਕਟਰ ਹੈ, ਮੈਂ ਆ, ਅਸੀਂ ਲੋਕ ਥੱਕ ਕੇ ਘਰ ਆਉਂਦੇ ਹਾਂ।
ਜੀ ਜੀ ਜੀ। ਬਿਲਕੁਲ।
ਜਦੋਂ ਅਸੀਂ ਘਰੇ ਆਉਂਦੇ ਹਾਂ ਤਾਂ ਅਸੀਂ ਕਹਿੰਦੇ ਵੀ ਕੋਈ ਚੀਜ਼ ਇਹੋ ਜਿਹੀ ਮਿਲ ਜੇ, ਕੌਫੀ ਪੀ ਲਓ, ਚਾਹ ਪੀ ਲਓ, ਉਹ ਚੀਜ਼ਾਂ ਮੌਕੇ 'ਤੇ ਐਨਰਜੀ ਦੇ ਦਿੰਦੀਆਂ ਨੇ,
ਹੂੰ,
ਪਰ ਹਾਂਜੀ ਲੰਮੇ
ਲੇਕਿਨ
ਲੌਂਗ ਟਾਈਮ ਇਫੈਕਟ ਨਹੀਂ ਹੈ।
ਸਮੇਂ ਲਈ ਨਹੀਂ। ਹਾਂ,
ਲੌਂਗ ਟਾਈਮ 'ਚ ਉਹ ਖੁਸ਼ਕੀ ਦੇ ਦਿੰਦੀਆਂ ਨੇ।
ਜੀ।
ਬਿਲਕੁਲ ਬਿਲਕੁਲ ਹਾਂਜੀ।
ਤੇ ਜਿਹੜੀ ਹਲਦੀ ਹੈ ਉਹ ਮੌਕੇ 'ਤੇ ਐਨਰਜੀ ਵੀ ਦਿੰਦੀ ਹੈ, ਪਲੱਸ ਉਹ ਲੌਂਗ ਟਾਈਮ ਦੇ ਵਿੱਚ ਬਾਡੀ ਨੂੰ ਜਿਹੜੀ ਹੈਗੀ ਆ ਅੱਗੇ ਨਾਲੋਂ ਹੀਲ ਕਰ ਦਿੰਦੀ ਹੈ।
ਜੀ। ਹੀਲ ਕਰ ਹੀਲ ਕਰਦੀ ਆ।
ਹੂੰ, ਹੂੰ।
ਜੀ ਜੀ ਜੀ
ਜਿਵੇਂ ਕਹਿ ਲਓ ਕਿ ਉਹ 'ਚ ਹਲਦੀ, ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ, ਪੀਲੀ ਹਲਦੀ ਔਰ ਜੰਗਲੀ ਹਲਦੀ, ਪੰਜ ਹਲਦੀਆਂ ਦਾ ਮਿਸ਼ਰਣ ਦਿੱਤਾ ਜੀ।
ਜੀ। ਜੰਗਲੀ ਹਲਦੀ, ਹਾਂਜੀ।
ਜਦੋਂ ਉਹ ਬਣ ਕੇ ਆਈ ਤਾਂ ਉਹਦੀ ਕੋਸਟ ਵੀ ਆਈ, ਕੋਸਟ ਆਈ ਤਾਂ ਇੱਕ ਵੱਡਾ ਚੈਲੰਜ ਆ ਗਿਆ ਸਾਹਮਣੇ ਕਿ ਮਾਰਕੀਟ 'ਚ ਤੇ ਲੋਕਾਂ ਨੂੰ ਐਂ ਵੀ ਹਲਦੀ ਤਾਂ ਦੋ ਸੌ ਰੁਪਏ ਦੀ ਕਿੱਲੋ ਮਿਲ ਜਾਂਦੀ ਹੈ,
ਜੀ
ਹੂੰ, ਹੂੰ।
ਤੇ ਫਿਰ ਉਹਦਾ ਨਾਮ, ਫਿਰ ਉਹ
<laughs>
<chuckles>
ਹਲਦੀ ਦਾ ਨਾਮ ਰੱਖਿਆ ਗਿਆ ਬੈਦਵਾਨ ਪੰਚਮ ਹਲਦੀ।
ਜੀ।
ਹਾਂਜੀ, ਬਿਲਕੁਲ।
ਔਰ ਉਹ ਮੇਰਾ ਖਿਆਲ ਹੈ ਵੀ ਪਿਛਲੇ ਪੰਜਾਂ ਛੇਆਂ ਸਾਲਾਂ ਤੋਂ ਘਰ ਘਰ ਦੇ ਵਿੱਚ ਪਹੁੰਚ ਗਈ ਜੀ।
ਹੂੰ, ਹੂੰ, ਹੂੰ।
ਜੀ ਜੀ, ਪਿਓਰਿਟੀ ਕਰਕੇ।
ਪਿਓਰਟੀ।
ਫਿਰ ਇੱਕ ਮੈਂ ਨੂਰੀ ਮੈਡਮ ਤੁਹਾਨੂੰ ਦੱਸਦਾ, ਮੇਰੇ ਕੋਲ ਇੱਕ ਸੱਜਣ ਆਏ, ਉਹ ਬਹੁਤ ਦੇਰ ਬਾਅਦ ਮੈਨੂੰ ਮਿਲੇ ਸੀਗੇ, ਤੇ ਉਹ ਕਹਿੰਦੇ ਮੈਂ ਨਾ ਯੂ ਐਸ ਏ ਗਿਆ ਹੋਇਆ ਸੀ, ਕਿਸੇ ਹਾਈਐਸਟ ਪਰਸਨ ਨੂੰ ਮਿਲਣਾ ਸੀਗਾ।
ਜੀ। ਹਾਂਜੀ। ਜੀ ਜੀ ਜੀ। ਜੀ।
ਉਹਨੂੰ ਕਹਿੰਦੇ ਮਿਲਣ ਲਈ ਵੀ ਕਈ ਕਈ ਦਿਨ ਦੀ ਅਪਾਇੰਟਮੈਂਟ ਹੁੰਦੀ ਆ।
ਹਾਂਜੀ।
ਹੂੰ, ਹੂੰ।
ਕਹਿੰਦੇ ਚਲੋ ਜਦੋਂ ਮੈਨੂੰ ਮੌਕਾ ਮਿਲਿਆ, ਮੈਂ ਉਹਨੂੰ ਮਿਲਿਆ ਜਦੋਂ ਜਾ ਕੇ, ਕਹਿੰਦੇ ਤੇ ਟੇਬਲ ਤੇ ਤੁਹਾਡੀ ਪੰਚਮ ਹਲਦੀ ਪਈ।
ਹਾਂਜੀ।
<chuckles>
<laughs> ਮੈਂ ਕਿਹਾ ਸੁਭਾਸ਼ ਗੋਇਲ ਜੀ ਇੱਥੇ ਵੀ ਬੈਠੇ ਨੇ।
ਹਾਂ, ਉਹ ਕਹਿੰਦਾ ਗੋਇਲ ਸਾਹਿਬ, ਕਹਿੰਦਾ ਮੇਰੀ ਕਹਿੰਦਾ ਉਹ ਖੁਸ਼ੀ ਦਾ ਠਿਕਾਣਾ ਨਹੀਂ ਸੀ
ਹਾਂ। <chuckles>
ਵਾਹ!
ਵੀ ਗੋਇਲ ਸਾਹਿਬ ਨੇ ਮਤਲਬ ਆਪਦੇ ਪ੍ਰੋਡਕਟ ਨੂੰ ਇੱਥੇ ਤੱਕ ਲੋਕਾਂ ਦੇ ਦਿਲਾਂ 'ਚ ਪਹੁੰਚਾਇਆ।
ਜੀ।
ਜੀ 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 ਜੀ।
ਕਹਿੰਦਾ ਮੈਂ ਰਹਿ ਨਹੀਂ ਸਕਿਆ, ਮੈਂ ਉਹਨਾਂ ਨੂੰ ਬੈਠੇ ਬੈਠੇ ਕਿਹਾ, ਕਹਿੰਦਾ ਜੀ ਇਹ ਹਲਦੀ ਤੁਸੀਂ ਯੂਜ਼ ਕਰਦੇ ਹੋ?
ਜੀ।
ਕਹਿੰਦਾ ਹਾਲਾਂਕਿ ਉਹਦੇ ਨਾਲ ਗੱਲ ਕਰਨੀ ਬੜੀ ਮੋਟੀ ਗੱਲ ਨਹੀਂ ਸੀ।
ਹੂੰ, ਹੂੰ, ਹੂੰ।
ਕਹਿੰਦਾ ਮੈਂ ਉਹਨੂੰ ਪੁੱਛ ਲਿਆ ਵੀ ਹਲਦੀ ਤੁਸੀਂ ਯੂਜ਼ ਕਰਦੇ ਹੋ?
ਜੀ ਜੀ।
ਉਹ ਕਹਿੰਦਾ ਹਾਂ ਮੈਂ ਕਰਦਾ, ਕਹਿੰਦਾ ਸਾਡੇ ਉੱਥੇ ਇੰਡੀਆ 'ਚ ਨੇ ਗੋਇਲ ਸਾਹਿਬ, ਉਹਨਾਂ ਦੀ ਬਣਾਈ ਹੋਈ ਪ੍ਰੋਡਕਟ ਆ।
ਹਾਂਜੀ।
ਤੇ ਉਹ ਮਤਲਬ ਮੇਰੇ ਲਈ ਬਹੁਤ ਵੱਡੀ ਪ੍ਰਾਊਡ ਮੂਮੈਂਟ ਸੀ ਜਦੋਂ ਉਹਨੇ ਮੈਨੂੰ
ਹਾਂਜੀ।
ਬਿਲਕੁਲ।
ਦੱਸਿਆ।
ਬਿਲਕੁਲ, ਬਿਲਕੁਲ, ਹਾਂਜੀ, ਹਾਂਜੀ।
ਤੇ ਫਿਰ ਮੈਂ ਉਹ ਤੋਂ ਕਾਰਡ ਲਿਆ ਉਹਨਾਂ ਦਾ, ਮੈਂ ਕਿਹਾ ਕੌਣ ਨੇ ਕੀ ਆ, ਫਿਰ ਉਹਨਾਂ ਨੂੰ ਮੈਸੇਜ ਪਾਇਆ, ਉਹ ਵੀ ਬੜੇ ਖੁਸ਼ ਹੋਏ ਵੀ ਗੋਇਲ ਸਾਹਿਬ ਦਾ ਮੈਸੇਜ ਆਇਆ ਮੈਨੂੰ,
ਅੱਛਾ ਜੀ।
ਮੈਸੇਜ ਆਇਆ।
ਵਾਹ!
ਹੈ ਨਾ।
ਹੂੰ, ਹੂੰ।
ਤਾਂ ਇਹ ਚੀਜ਼ਾਂ ਜਿਹੜੀਆਂ ਨੇ ਨਾ ਜੀ, ਜਦੋਂ ਅਸੀਂ ਕਿਸੇ ਨੂੰ ਕੁਛ ਅੱਛਾ ਬਣਾ ਕੇ ਦਿੰਦੇ ਹਾਂ, ਇਹ ਉਹ
ਹੂੰ, ਹੂੰ।
ਜੀ, ਜੀ, ਜੀ।
ਚੀਜ਼ ਬਣ ਗਈ ਕਿ ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ, ਸਰਦੀ ਤੋਂ ਗਰਮੀ, ਗਰਮੀ ਤੋਂ ਸਰਦੀ, ਜਾਂ
ਜੀ।
ਜੀ, ਜੀ, ਜੀ।
ਆਪਾਂ ਕਹਿੰਦੇ ਹਾਂ ਕੈਨੇਡਾ ਤੋਂ ਇੰਡੀਆ, ਇੰਡੀਆ ਤੋਂ ਕੈਨੇਡਾ, ਬਾਹਰਲੇ ਫੋਰਨ ਤੋਂ ਇੰਡੀਆ, ਫੋਰਨ ਤੋਂ ਇੰਡੀਆ ਤੋਂ ਫੋਰਨ, ਉਹਦੇ ਵਿੱਚ
ਹੂੰ, ਹੂੰ।
ਜੀ, ਜੀ, ਜੀ।
ਵਾਤਾਵਰਨ ਚੇਂਜ ਹੁੰਦਾ,
ਵਾਹ!
ਬਿਲਕੁਲ।
ਇਮਿਊਨਿਟੀ ਨੂੰ ਫਿਰ ਬੂਸਟ ਕਰਕੇ ਰੱਖਦੀ ਹੈ ਇਹ।
ਹਾਂ,
ਉਹ ਜ਼ਰੂਰੀ ਹੈ।
ਜੀ, ਜੀ, ਬਿਲਕੁਲ, ਬਿਲਕੁਲ।
ਬਿਲਕੁਲ।
ਬਾਕੀ ਅੱਜ ਸਾਡੇ ਮੈਡਮ ਦਾ ਹਲਦੀ ਰੂਪ ਬਣ ਗਿਆ।
ਮੈਂ ਤਾਂ ਅੱਜ ਤੁਹਾਡਾ ਪਿਆ ਨੀ ਜਿਹੜਾ ਚਵਨਪ੍ਰਾਸ਼,
<laughs> ਮੈਚਿੰਗ ਆ ਰਹੀ।
ਹਾਂ, ਇਹ ਸਾਡਾ ਚਵਨਪ੍ਰਾਸ਼ ਹੈ।
ਇਹ ਚਵਨਪ੍ਰਾਸ਼ ਸਾਡਾ ਹੈਗਾ। ਅੱਜ ਮੈਂ ਤਾਂ ਕਰਕੇ ਗੋਲਡ ਗੋਲਡ ਪਾ ਕੇ ਵੀ ਆਈ ਹਾਂ ਤੇ ਗੋਲਡ ਸੂਟ ਵੀ ਉਦਾਂ ਦਾ, ਕਿਉਂਕਿ ਇਹਦੇ ਵਿੱਚ ਗੋਲਡ ਚੌਵੀ ਕੈਰਟ ਦਾ ਪਿਓਰ
<laughs>
ਹਿੰਦੂ ਹਿੰਦੁਸਤਾਨ ਦੇ ਵਿੱਚ ਅਗਰ ਕੋਈ ਚੀਜ਼ ਗੋਲਡ ਪ੍ਰੈਪਰੇਸ਼ਨ 'ਚ ਸਭ ਤੋਂ ਸਸਤੀ ਹੈ ਤਾਂ ਇਹ ਆ।
ਗੋਲਡ ਆ। ਜੀ, ਬਿਲਕੁਲ, ਬਿਲਕੁਲ।
ਹਾਂ।
ਮਤਲਬ ਅਗਰ ਗੋਲਡ ਪ੍ਰੈਪਰੇਸ਼ਨ 'ਚ ਕੋਈ ਚੀਜ਼ ਬਣਦੀ ਹੈ ਜਿਹ 'ਚ ਸੋਨੇ ਦੀ ਭਸਮ ਪੈਂਦੀ ਆ, ਹੀਰੇ ਦੀ ਭਸਮ ਪੈਂਦੀ ਆ, ਹੋਰ ਚੀਜ਼ਾਂ ਪੈ ਕੇ ਕੋਈ ਚੀਜ਼ ਬਣਦੀ ਆ, ਤਾਂ ਉਹ ਅੱਜ ਦੀ ਡੇਟ 'ਚ ਇਹ ਚੀਜ਼ ਆ।
ਹਾਂਜੀ।
ਇਹਨੂੰ ਮੈਂ ਲੋਕਾਂ ਨੂੰ ਕਿਹਾ, ਮੈਂ ਕਿਹਾ ਮੈਂ ਤੁਹਾਨੂੰ ਦੱਸਦਾ ਮੈਡਮ, ਤੁਹਾਨੂੰ ਦਿਖਾਉਂਦਾ ਚੀਜ਼।
ਬਿਲਕੁਲ।
ਤੇ ਪੈਕਿੰਗ ਹੀ ਬੜੀ
ਬ ਦੇਖੋ ਬਹੁਤ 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 ਖੂਬਸੂਰਤ ਪੈਕਿੰਗ ਆ,
ਐਸੀ ਇਹ ਲੈ, ਇਹਨੂੰ
ਹਾਂ, ਬਹੁਤ ਜ਼ਿਆਦਾ।
ਕਰਾਊਨ ਦਿੱਤਾ ਉੱਤੇ।
ਇਹਨੂੰ ਅਸੀਂ ਕਰਾਉਨ ਲਾਇਆ ਹੈ, ਰਾਜਾ
ਹੂੰ।
ਕਰਾਊਨ ਵੀ ਇਕੱਲਾ ਉਹ ਗੋਲਡ ਨਹੀਂ ਆ, ਹੀਰਾ ਵੀ ਆ ਕਰਾਊਨ 'ਚ।
ਸਾਡੇ। ਹਾਂ ਹਾਂ, ਔਰ ਜਿਹਦੇ ਘਰ ਜਿਹਦੇ ਘਰ ਜਾਊਗਾ ਉਹ ਵੀ ਤਾਂ ਕਰਾਊਨ ਹੈ ਨਾ ਜੀ ਉਹਨੂੰ ਲੈਣ ਵਾਸਤੇ।
ਹੀਰਾ ਵੀ ਆ ਉੱਤੇ। ਹਾਂ, ਆਹ ਦੇਖੋ ਜੀ ਹੁਣ।
ਨਾਰਮਲ ਨਹੀਂ ਹੈ, ਇਹਨੇ ਵਿੱਚੋਂ ਦੇਖੋ, ਇਹਨੂੰ ਅੰਦਰ ਵੀ ਗੱਦੀ ਦਿੱਤੀ ਹੈ ਬਗੈਰ ਅੰਦਰ ਇਹਨੂੰ ਵੈਲਵਟ ਦੀ,
ਵੈਲਵਟ ਗੱਦੀ।
ਜਿੱਥੇ ਰੈਸਟ ਕਰਦਾ
ਵੈਲਵਟ
<laughs>
ਹੈ, ਕਿਉਂਕਿ ਜੇ ਇਹਦੀ ਆਪਦੀ ਇਮਿਊਨਿਟੀ ਠੀਕ ਹੋਊ ਤਾਂ ਹੀ ਲੋਕਾਂ ਦੀ ਠੀਕ ਕਰੂਗਾ ਨਾ।
ਦੀ ਗੱਦੀ। ਸਹੀ, ਸਹੀ,
ਹੂੰ।
ਤੇ ਇਹ ਪ੍ਰੋਡਕਟ ਹੈ ਮੈਡਮ, ਇਹਨੂੰ ਤੁਸੀਂ ਫੀਲ ਕਰੋ,
ਸਹੀ ਗੱਲ ਹੈ।
ਇਹ ਤਾਂ ਭਾਰੀ ਬਹੁਤ ਲੱਗ ਰਿਹਾ।
ਨਹੀਂ ਕਿਲੋ ਦਾ ਹੀ ਹੈ।
Pure, powerful and priceless.
ਸਾਰਾ ਸਾਰਾ ਕੁਛ ਦਿੱਤਾ ਵੀ ਹੋਇਆ ਉੱਤੇ ਇਹਦੇ ਲਿਖਿਆ ਹੋਇਆ।
Royal elixir. <chuckles>
ਹਾਂ, ਬਿਲਕੁਲ। ਦੇਖੋ ਹੁਣ ਸਾਰੀਆਂ ਚੀਜ਼ਾਂ ਜੋ ਜੋ ਇਹਦੇ ਵਿੱਚ ਹੈਗੀਆਂ ਨੇ, ਸਾਰੀਆਂ ਲਿਖੀਆਂ ਵੀ ਹੋਈਆਂ ਨੇ।
ਹੂੰ।
ਅਗਰ ਕਿਉਂਕਿ ਗੋਇਲ ਸਾਹਿਬ ਹਮੇਸ਼ਾ ਕਹਿੰਦੇ ਗਰੰਟੀ ਇਹਦੀ ਪ੍ਰੂਫ ਆ ਕੀਤਾ ਹੋਇਆ, ਤੁਸੀਂ ਲੈਬੋਰਟਰੀ 'ਚ ਟੈਸਟ ਕਰਵਾ ਸਕਦੇ ਹੋ ਜੇ ਤੁਹਾਨੂੰ ਕੋਈ ਸ਼ੱਕ ਹੈਗੀ ਆ ਤਾਂ।
ਬਿਲਕੁਲ।
ਬਿਲਕੁਲ।
ਜੋ ਜੋ ਇਹਦੇ ਵਿੱਚ ਲਿਖਿਆ ਹੋਇਆ ਹੈ ਉਹ ਸਾਰਾ ਕੁਝ ਹੋਏਗਾ।
ਉਹ ਸਭ ਕੁਝ ਹੈ।
ਐਵੇਂ ਨਹੀਂ ਹੈਗਾ ਕਿ ਕਿਉਂਕਿ ਚਵਨਪ੍ਰਾਸ਼ ਕਈ ਵਾਰੀ ਬੰਦਾ ਕਹਿੰਦਾ ਇੰਨਾ ਕੁ ਸਸਤਾ ਮਿਲ ਜਾਂਦਾ, ਇਹ ਇੰਨਾ ਕਿਉਂ ਮਹਿੰਗਾ?
ਇਹਦੇ 'ਚ ਕੀ ਖਾਸ ਆ? ਹੂੰ ਪਿਓਰਿਟੀ ਹੈ।
ਉਹਦੇ ਵਿੱਚ ਪਿਓਰਿਟੀ ਨਹੀਂ ਹੁੰਦੀ, ਇਹਦੇ 'ਚ ਪਿਓਰਿਟੀ ਆ। ਚੌਵੀ ਕੈਰਟ ਦਾ ਸੋਨਾ ਹੈ, ਚੌਵੀ ਕੈਰਟ ਦਾ ਪਿਓਰ, ਜਿਹਦੇ 'ਚ ਕੋਈ ਮਿਲਾਵਟ ਨਹੀਂ ਹੁੰਦੀ।
ਚੌਵੀ ਕੈਰਟ।
ਔਰ ਹੀਰੇ ਦੀ ਭਸਮ, ਕਿੰਨੀਆਂ ਦਾ ਭਸਮਾਂ ਨੇ ਉਹਨਾਂ ਨੂੰ ਮਾਰਨਾ ਭਸਮਾਂ ਨੂੰ।
ਸਰ ਦੀ ਸਰ ਦੀ ਫੋਟੋ ਵੀ ਲੱਗੀ ਹੈ, ਸਭ ਤੋਂ ਪ੍ਰਾਈਸਲੈਸ ਤਾਂ ਉਹ ਨੇ।
ਸਰਦੀ ਸਭ ਤੋਂ ਵਧੀਆ, ਸਹੀ ਗੱਲ ਹੈ, ਕਿਉਂਕਿ ਵੈਦਵਾਨ ਦਾ ਜਦੋਂ ਤੁਸੀਂ ਚਵਨਪ੍ਰਾਸ਼ ਖਾਓਗੇ ਫਿਰ ਤੁਸੀਂ ਇਹੀ ਹੈ ਕਿ ਤੁਹਾਨੂੰ ਫਿਰ ਅੰਦਰੋਂ ਇੰਨੀ ਕੁ ਐਨਰਜੀ ਮਿਲੂਗੀ, ਤੁਹਾਡੀ ਐਨਰਜੀ ਜਿਹੜੀ ਬੂਸਟ ਵੀ ਹੁੰਦੀ ਰਹੂਗੀ,
ਬਿਲਕੁਲ। ਇਮਿਊਨਿਟੀ
ਇਹ ਤਾਂ ਮੈਂ ਦੱਸਦਾ, ਜਿੰਨੇ ਵੀ ਸਾਡੇ ਡਾਕਟਰ ਸਾਹਿਬ ਫੀਲ ਕਰੋ, ਤੁਹਾਡਾ ਹੀ ਬਣਾਇਆ
ਇਮਿਊਨਿਟੀ ਵਧੂਗੀ।
ਤੁਹਾਡੇ।
<laughs>
ਇਹ ਨਾ ਜੀ। ਡਾਕਟਰ ਸਾਹਿਬ ਨੇ ਮੈਨੂੰ ਗਾਈਡ ਕੀਤਾ ਸੀਗਾ ਤੇ ਮੈਂ ਕਿਹਾ ਸੀਗਾ ਕਿ ਇਹ ਇਹ ਜਿਹੜਾ ਚਵਨਪ੍ਰਾਸ਼ ਹੈ, ਇਹਦੀ ਜਿਹੜੀ ਕਾਸਟ ਹੈ ਉਹਦੇ ਮੁਤਾਬਕ ਇਹਨੂੰ ਆਮ ਲੋਕ ਨਹੀਂ ਲੈਣਗੇ।
ਜੀ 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 ਬਿਲਕੁਲ।
ਤੇ ਡਾਕਟਰ ਸਾਹਿਬ ਕਹਿੰਦੇ ਆਮ ਲੋਕਾਂ ਲਈ ਬਣਿਆ ਵੀ ਨਹੀਂ ਇਹ, ਜਿਹੜੇ ਆਮ ਲੋਕ ਹੁੰਦੇ ਆ ਕਹਿੰਦੇ ਉਹਨਾਂ ਨੂੰ ਹੁੰਦਾ ਵੀ ਕੁਛ ਨਹੀਂ,
ਹੂੰ ਹੂੰ
ਹਾਂਜੀ।
ਕਿਉਂਕਿ ਉਹਨਾਂ ਨੇ ਸਵੇਰ ਤੋਂ ਸ਼ਾਮ ਤੱਕ ਕਿਸੇ ਨੇ ਸਾਈਕਲ ਚਲਾਉਣਾ, ਕਿਸੇ ਨੇ ਮੋਟਰਸਾਈਕਲ ਚਲਾਉਣਾ, ਖੁੱਲ੍ਹੀ ਹਵਾ 'ਚ ਰਹਿਣਾ।
ਬਸ। ਹਾਂਜੀ।
ਬਿਲਕੁਲ।
ਕਹਿੰਦੇ ਹੋਣਾ ਤਾਂ ਉਹਨੂੰ ਜਿਹੜਾ ਸਵੇਰੇ ਗੱਡੀ 'ਚ ਬਹਿ ਗਿਆ, ਸ਼ੀਸ਼ੇ ਚੜ੍ਹਾਏ ਹੋਏ ਨੇ, ਏ ਸੀ ਲੱਗਿਆ, ਘਰੇ ਜਾਣਾ ਤਾਂ ਏ ਸੀ ਲੱਗਾ ਹੋਇਆ, ਬਾਥਰੂਮ 'ਚ ਜਾਂਦਾ ਗਰਮ ਪਾਣੀ ਦੀ ਟੂਟੀ ਚੱਲਦੀ ਪਈ ਹੈ।
ਹਾਂ।
ਹੂੰ
ਹਾਂਜੀ।
ਕਹਿੰਦੇ ਪੰਗੇ ਤਾਂ ਉਹਦੀ ਜਾਨ ਨੂੰ ਪੈਂਦੇ ਆ,
ਬਿਲਕੁਲ।
ਸਹੀ।
ਜਿਹੜਾ ਚੌਵੀ ਘੰਟੇ ਧੂੜ ਮਿੱਟੀ 'ਚ ਰਹਿਣਾ, ਮੌਜਾਂ ਕਰਨੀਆਂ, ਉਹਨੇ ਕੀ ਕੀ ਲੈਣਾ ਉਹਨੇ ਮਜ਼ਦੂਰੀ 'ਚ, ਉਹ ਤਾਂ
ਉਹਨੇ ਕੀ ਲੈਣਾ? ਹਾਂ,
ਉਹਦੀ ਇਮਿਊਨਿਟੀ ਉੱਦਾਂ ਹੀ ਵ- ਵਧੀ
ਵੱਧ
ਉਹ ਹਾਂ।
ਹੋਈ ਆ।
ਹਾਂ ਕਹਿੰਦੇ ਉਹਦੀ ਇਮਿਊਨਿਟੀ ਵੈਸੇ ਹੀ ਵਧੀ ਹੋਈ ਆ। ਤਾਂ ਉਹ ਚੀਜ਼ ਮੈਨੂੰ ਅੱਛੀ ਲੱਗੀ ਇਹਨਾਂ ਦੀ ਕਹੀ ਹੋਈ।
ਜੀ ਜੀ।
ਤੁਸੀਂ ਪ੍ਰਾਈਸ ਦੀ ਗੱਲ ਕੀਤੀ ਪਰ ਪ੍ਰਾਈਸ ਦੱਸਿਆ ਨਹੀਂ।
ਪ੍ਰਾਈਜ਼।
ਪ੍ਰਾਈਸ ਤੁਸੀਂ ਪੁੱਛਿਆ ਹੀ ਨਹੀਂ ਮੈਨੂੰ।
<laughs>
ਦੱਸਦਾ ਇਹਦਾ, ਇਹ ਐਕਚੁਅਲੀ ਜਦੋਂ ਅਸੀਂ ਲਾਂਚ ਕੀਤਾ ਨਾ, ਇਹਦਾ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ
ਹਾਂਜੀ।
ਕਿਸੇ ਨੂੰ ਵੀ ਸੁਣ ਕੇ ਆਏ ਹੋ ਜਾਊਗਾ ਵੀ ਆਏ।
ਨਹੀਂ, ਕੁਛ ਚੀਜ਼ਾਂ ਪ੍ਰਾਈਸ ਲੈਸ ਹੁੰਦੀਆਂ ਨੇ, ਪਰ ਉਹਨਾਂ ਦਾ ਪ੍ਰਾਈਸ ਦਿੱਤਾ ਕਿਉਂਕਿ ਇਹ ਜਦੋਂ ਖਾਓਗੇ ਤੁਹਾਡੀ
ਇਹ ਕਿਲੋ ਦਾ। ਹਾਂ,
ਪਰ ਫਿਰ ਪਿਓਰ ਵੀ ਪਿਓਰ ਵੀ ਓਨਾ ਹੀ ਆ ਨਾ।
ਬਾਡੀ ਦੇ ਅੰਦਰ ਜਾਣਗੀਆਂ। ਹਾਂ
ਹਾਂ।
ਇਹ ਕਿਲੋ ਹੈ ਨਾ ਜੀ, ਇੱਕ ਗੱਲ।
ਹਾਂ, ਕਿੱਲੋ ਆ।
ਦੂਜਾ ਇਹਦੇ ਚ ਦੋ ਸੌ ਡੋਜ਼ ਹੈ ਜੀ, ਮਤਲਬ ਦੋ ਸੌ ਡੇ ਚੱਲਣਾ ਇਹਨੇ, ਛੇ ਮਹੀਨੇ ਦਾ ਡੋਜ਼ ਹੈ, ਇੱਕ
ਹਾਂ,
ਹੂੰ ਹੂੰ
ਦੋ ਦਿਨ ਦਾ ਨਹੀਂ ਹੈਗਾ ਕਿ ਆਪਾਂ ਲਿਆ ਚਵਨਪ੍ਰਾਸ਼ ਤੇ ਮਹੀਨੇ 'ਚ ਖਾ ਕੇ ਖਤਮ ਹੋ ਗਿਆ। ਇਹ ਤਕਰੀਬਨ ਛੇ ਮਹੀਨੇ ਇਹਨੇ ਚੱਲਣਾ। ਤੇ ਜੇ ਕੋਈ ਮਾੜਾ ਮੋਟਾ ਮੇਰੇ ਵਰਗਾ ਕੰਜੂਸ ਹੋਇਆ, ਐਤਵਾਰ ਨੂੰ ਨਾ ਖਾਧਾ ਉਹਨੇ, ਤਾਂ ਤਾਂ ਸਮਝ ਲਓ ਵੀ ਛੇ ਮਹੀਨੇ ਦੇ ਵਿੱਚ ਤੁਸੀਂ ਕਿੰਨੇ ਐਤਵਾਰ ਆ ਗਏ, ਹੈ ਨਾ।
ਤਾਂ ਥੋੜੇ ਜਿਹੇ ਦਿਨ ਹੋਰ ਵੱਧ ਜਾਣਗੇ। <laughs>
ਉਹ ਹਾਂ,
ਬਿਲਕੁਲ
ਓਨੇ ਦਿਨ ਹੋਰ ਵੱਧ ਜਾਣਗੇ।
ਉਹਨੇ ਚੌਵੀ ਪੱਚੀ ਦਿਨ ਮਤਲਬ ਇੱਕ ਮਹੀਨਾ ਉਹਦਾ ਹੋਰ ਇਨਕਰੀਜ਼ ਹੋ ਜਾਏਗਾ।
ਹੂੰ
ਮਤਲਬ ਇਹ ਹੈ ਕਿ ਮੈਂ ਹਰੇਕ ਨੂੰ ਇਸ ਲਈ ਕਹਿੰਦਾ ਕਿ ਇਹਨੂੰ ਹਫ਼ਤੇ 'ਚ ਇੱਕ ਦਿਨ ਛੱਡਣਾ ਵੀ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਕਈ ਵਾਰੀ ਬਾਡੀ ਨੂੰ ਆਪਾਂ ਕੋਈ ਚੀਜ਼ ਲਗਾਤਾਰ ਦੇਈ ਜਾਈਏ ਨਾ, ਤਾਂ ਬਾਡੀ ਉਹਦੀ
ਹਾਂ,
ਹੂੰ
ਯੂਜ਼ ਟੂ ਹੋ ਜਾਂਦੀ ਹੈ।
ਯੂਜ਼ ਟੂ ਨਹੀਂ ਕਰਨਾ ਆਪਾਂ।
ਬਿਲਕੁਲ।
ਹਾਂ, ਉਹ ਉਹ ਨਹੀਂ ਕਰਨਾ, ਤਾਂ ਕਿ ਇਹਨੂੰ ਆਪਾਂ ਖਾਈਏ ਹਮੇਸ਼ਾ। ਔਰ ਇਹਦਾ ਸਭ ਤੋਂ ਵੱਡਾ ਫਾਇਦਾ ਕੀ ਹੈ ਨੂਰੀ ਮੈਡਮ, ਮੈਂ ਤੁਹਾਨੂੰ ਦੱਸਦਾ, ਇਹ ਉਹਨਾਂ ਲੋਕਾਂ ਲਈ ਬਹੁਤ ਫਾਇਦੇਮੰਦ ਹੋਇਆ ਜਿਨ੍ਹਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਘੇਰ ਕੇ ਰੱਖਦੀਆਂ।
ਜੀ। ਹਾਂਜੀ। ਜੀ। ਹਾਂਜੀ ਹਾਂਜੀ।
ਹਾਈ ਕੋਲੈਸਟਰੋਲ 'ਚ ਇਹਨੇ ਫਾਇਦਾ ਕੀਤਾ,
ਜੀ।
ਅੱਛਾ ਜੀ।
ਟ੍ਰਾਈਗਲਿਸਰਾਈਡ 'ਚ ਇਹਨੇ ਫਾਇਦਾ ਕੀਤਾ, ਸ਼ੂਗਰ ਜਿਨ੍ਹਾਂ ਦੀ ਹੈਗੀ ਆ ਉਹਨਾਂ ਨੂੰ ਫਾਇਦਾ, ਕਿਉਂਕਿ ਸ਼ੂਗਰ ਫ੍ਰੀ ਹੈ।
ਜੀ।
ਹੂੰ ਹੂੰ
ਅੱਛਾ, ਸ਼ੂਗਰ ਫ੍ਰੀ ਆ। ਫਿਰ ਆਪਾਂ ਕੀ ਪਾਇਆ ਮਿੱਠੇ ਦੀ ਥਾਂ ਤੇ ਇਹਦੇ ਵਿੱਚ?
ਹਾਂ, ਅਸੀਂ ਇਹਦੇ ਅਸੀਂ ਇਹਦੇ ਵਿੱਚ ਇਹ ਪਾਇਆ ਜੀ, ਇੱਕ ਤੇ ਇਹ ਜਾਮੁਨ ਦਾ ਹਨੀ ਹੈ।
ਵਾਹ, ਅੱਛਾ,
ਉਹ ਲੈ
ਜ
ਜਾਮਣ ਦਾ ਸ਼- ਤਾਂ ਹੀ ਰੱਖਿਆ ਅ, ਸਰਤਾਜ ਦੇ ਮੂਹਰੇ ਵੀ
ਮੇਰੇ ਨਾਲ ਮੈਚਿੰਗ।
ਹਾਂ, ਆਹ ਦੇਖ ਲਓ, ਬਰਾਬਰ ਹੈ।
ਜਾਮਣੀ ਸੂਟ ਦੇ ਜਾਮਣੀ ਜਾਮਣੀ। ਆ ਦੇਖੋ ਜੀ, ਲਓ ਜੀ, ਆ ਜਾਮਣੀ
ਤੇ ਇੱਕ ਇਹਦੇ ਵਿੱਚ
ਆ ਲਓ ਜੀ, ਮੈਚਿੰਗ ਹੋ ਗਈ।
ਜਾਮਣ ਫੜੋ ਜੀ।
ਔਰ ਇਹਦੇ ਵਿੱਚ ਨਾਲ ਅਸੀਂ ਮਸਟਰਡ ਪਾਇਆ, ਜਿਹੜਾ ਮਤਲਬ ਕਿ ਪਿਓਰ ਵਾਈਟ ਕਲਰ ਦਾ ਹਨੀ ਹੈ।
ਹੰਡਰਡ ਪਰਸੈਂਟ ਪਿਓਰ।
ਇਹ ਇਹ ਮਤਲਬ ਸਰੋਂ ਦਾ ਹੀ ਹੈ, ਪਿਓਰ ਹੈ।
ਵਾਹ, ਅੱਛਾ ਜੀ।
ਇਹਨੂੰ ਜਦੋਂ ਹਾਂ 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 ਉਹ ਹੈ ਓਨਲੀ ਸਰੋਂ ਦਾ।
ਸਰੋਂ ਦੇ ਖੇਤਾਂ ਦੇ ਵਿੱਚ ਜਿਹੜੀਆਂ ਮੱਖੀਆਂ ਚੂਸਦੀਆਂ ਨੇ ਉਹਦਾ ਰਸ ਉਹ। ਹਾਂ।
ਹਾਂ, ਇਹਨੂੰ ਜਦੋਂ ਤੁਸੀਂ ਖਾਓਗੇ, ਇਹਦੇ ਵਿੱਚ ਸਰੋਂ ਦਾ ਤੇ ਸ਼ਹਿਦ ਦਾ ਦੋਨਾਂ ਦਾ ਟੇਸਟ ਆਉਂਦਾ। ਔਰ ਇਹ ਪਾਇਆ, ਫਿਰ ਨਾਲ ਇਹਦੇ ਵਿੱਚ ਪਾਇਆ ਅਸੀਂ ਸਵੀਟ, ਜਿਹੜਾ ਜਿਹੜੀ ਸਵੀਟ ਨੀਮ ਹੈ, ਇਹਨੂੰ ਕੜੀ ਪੱਤਾ ਕਹਿੰਦੇ ਆ।
ਅੱਛਾ ਜੀ। ਅੱਛਾ ਜੀ। ਹਾਂਜੀ, ਕੜੀ ਪੱਤੇ ਦੇ ਫੁੱਲਾਂ ਨੂੰ ਜਿਹੜੀਆਂ ਮੱਖੀਆਂ ਕ- ਚੂਸਦੀਆਂ ਨੇ।
ਕੜੀ ਪੱਤਾ, ਹਾਂ ਹਾਂ ਇਹ ਮਤਲਬ ਐ ਨਹੀਂ ਹੈ ਕਿ ਜੇ ਲੋਕ ਕਹਿੰਦੇ ਨਾ ਵੀ ਇੱਕ ਇੱਕ ਬੂਟਾ ਕੜੀ ਪੱਤਾ ਕਿਤੇ ਹੁੰਦਾ ਕਿਤੇ, ਇਹ ਪ੍ਰੋਪਰ ਬਾਗ ਨੇ ਜੀ, ਉਹਨਾਂ ਦੇ ਵਿੱਚ ਲਾਏ ਹੋਏ ਨੇ।
ਬਾਗ ਲੱਗੇ ਹੋਏ ਨੇ ਪੂਰੇ। ਹਾਂਜੀ ਹਾਂਜੀ ਹਾਂਜੀ।
ਤੇ ਇਹ ਇਸ ਕਰਕੇ ਇਹ ਪਿਓਰ ਚੀਜ਼ਾਂ ਜਿਹੜੀਆਂ ਨੇ, ਤਾਂ ਹੀ ਇਹ ਜਿਹੜਾ ਚਵਨਪ੍ਰਾਸ਼ ਬਣਿਆ। ਮੈਨੂੰ ਬਹੁਤ ਲੋਕ ਕਹਿ ਦਿੰਦੇ ਆ, ਗੋਇਲ ਸਾਹਿਬ, ਇਹ ਜਿਨ੍ਹਾਂ ਨੂੰ ਨਹੀਂ ਨੌਲੇਜ ਉਹ ਕਹਿ ਦਿੰਦੇ ਇੰਨਾ ਮਹਿੰਗਾ।
ਹੂੰ
ਹਾਂਜੀ ਹਾਂਜੀ।
ਹੁਣ ਜੇ ਕੋਈ ਕਹੇ ਸੋਨੇ ਨੂੰ ਮਹਿੰਗਾ ਤਾਂ ਆਪਾਂ ਨੂੰ ਮਜ਼ਾਕ ਹੀ ਲੱਗੂਗਾ ਵੀ ਸੋਨਾ ਤਾਂ ਬਈ ਮਹਿੰਗਾ ਹੀ ਆ।
ਬਿਲ ਹੈ ਹੀ ਮਹਿੰਗਾ, ਬਿਲਕੁਲ।
ਤੇ ਉਹ ਉਹਦੇ ਵਿੱਚ ਇੱਕ ਗ੍ਰਾਮ ਤੋਂ ਵੱਧ ਤੇ ਗੋਲਡ ਪੈਂਦਾ ਜੀ।
ਹਾਂਜੀ ਹਾਂਜੀ। ਅੱਛਾ ਜੀ।
ਓ,
ਜਦੋਂ ਅਸੀਂ ਇਹਨੂੰ ਲਾਂਚ ਕਰਿਆ ਨਾ ਚਵਨਪ੍ਰਾਸ਼ ਨੂੰ, ਉਸ ਟਾਈਮ ਇਹਦੀ ਕੀਮਤ ਆਈ ਸੀ ਇੱਕ ਲੱਖ ਅੜਤਾਲੀ ਹਜ਼ਾਰ ਰੁਪਇਆ, ਹੁਣ ਇੱਕ ਲੱਖ ਪੈਂਹਠ ਹਜ਼ਾਰ ਹੋਈ
ਅੱਛਾ ਜੀ। ਕਿਉਂਕਿ ਸੋਨਾ ਵੱਧ ਗਿਆ।
ਵੱਧ ਗਿਆ।
ਨੈਚੁਰਲੀ। ਹੁਣ ਜਦੋਂ ਵਧੂਗਾ ਨਾ ਜੀ, ਅੱਜ ਸੋਨੇ ਦਾ ਭਾਅ ਹੈਗਾ ਡੇਢ ਲੱਖ ਰੁਪਏ ਦੇ ਕਰੀਬ,
ਹਾਂਜੀ।
ਹੂੰ ਹੂੰ
ਜੀ ਜੀ।
ਸਵਾ ਡੇਢ ਲੱਖ ਦੇ ਵਿੱਚ, ਉਦੋਂ ਸੀਗਾ ਸੱਤਰ ਪਝੱਤਰ ਹਜ਼ਾਰ ਰੁਪਏ
ਜੀ।
ਹਾਂਜੀ ਹਾਂਜੀ।
ਜਦੋਂ ਪਹਿਲਾ ਲੋਟ ਬਣਿਆ। ਹੁਣ ਜਿਹੜਾ ਅਗਲਾ ਲੋਟ ਬਣਨਾ
ਉਹ ਫਿਰ ਸੋਨਾ ਮਹਿੰਗਾ ਹੋਣਾ, ਫਿਰ ਪਾਉਣਾ ਵਿੱਚ ਉਹਦੇ।
ਉਹ ਹੋਰ ਵਧ- ਹਾਂ, ਉਹ ਨੈਚੁਰਲੀ ਇਹਦਾ ਪ੍ਰਾਈਸ ਉਹਦੇ ਨਾਲ ਨਾਲ ਵਧੂਗਾ।
ਉਹ ਹੋਰ, ਹਾਂ, ਫਲਕਚੁਏਟ ਹੁੰਦਾ ਰਹੇਗਾ।
ਆਹ ਫੜਾਇਓ ਜਰਾ ਗੋਲ ਸਾਹਿਬ, ਆਹ ਦੂਸਰੇ ਵਾਲਾ।
ਇਹ ਵਾਲਾ ਇਹ ਚਮਕਦਾ ਪੂਰਾ, ਇਹ ਸਾਡੇ ਨੰਨੇ
ਹਾਂਜੀ, ਇਹਦਾ ਕਲਰ ਵੀ ਬੜਾ ਸੋਹਣਾ ਆ। ਦਿਖਾਏ ਜੀ, ਇਹ ਤਾਂ ਮੇਰੇ ਸੂਟ ਨਾਲੇ
ਥੋੜਾ ਜਿਹਾ
ਮੁੰਨਿਆਂ ਲਈ ਆ।
ਇਹ ਤਾਂ ਮੇਰੇ ਸੂਟ ਨਾਲੇ ਮੈਚ ਕਰ ਗਿਆ।
ਹਾਂ,
ਇਹ ਤਾਂ ਮੈਨੂੰ ਪੜ੍ਹ ਕੇ ਇਦਾਂ ਲੱਗ ਰਿਹਾ ਵੀ ਇਹ ਤਾਂ ਟੇਸਟ ਵੀ ਬੜਾ ਯੂਨੀਕ ਹੋਊਗਾ।
ਅੱਛਾ। ਹਾਂ, ਇਹ ਵੀ ਬੜਾ ਵਧੀਆ, ਦੀ ਪੈਕਿੰਗ ਬੜੀ ਸੋਹਣੀ। ਇਹ ਇਹ ਵੀ ਚਵਨਪ੍ਰਾਸ਼ ਹੀ ਆ?
ਇਹਦਾ ਟੇਸਟ, ਹਾਂ, ਇਹ ਵੀ ਚਵਨਪ੍ਰਾਸ਼ ਹੈ। ਇਹ ਜੂਨੀਅਰ ਹੈ ਜੀ ਬੱਚਿਆਂ ਵਾਸਤੇ।
ਅੱਛਾ ਜੀ। ਅੱਛਾ ਜੀ, ਇਹ ਕਿੰਨੇ ਦੀ ਪੈਕਿੰਗ ਹੈਗੀ ਇਹ?
ਇਹ ਹੈਗੀ ਹੈ ਅੱਧਾ ਕਿਲੋ ਦੀ ਵੀ ਹੈ, ਇੱਕ ਕਿਲੋ ਦੀ ਵੀ ਹੈ।
ਕਿਲੋ ਦੀ ਵੀ ਹੈਗੀ। ਅੱਛਾ ਜੀ।
ਹਾਂ, ਜਿਹੜੇ ਬੱਚੇ ਏ ਡੀ ਐਚ ਡੀ ਦੇ, ਜਿਨ੍ਹਾਂ ਦਾ ਕਨਸੈਂਟਰੇਸ਼ਨ ਨਹੀਂ ਬਣਦਾ, ਪੜ੍ਹਾਈ 'ਚ ਨਹੀਂ ਬਣਦਾ ਜਾਂ ਕਿਸੇ ਗੱਲ 'ਚ ਨਹੀਂ, ਕਈ ਬੱਚੇ ਆਈ ਕੰਟੈਕਟ ਨਹੀਂ ਕਰਦੇ, ਕੋਈ ਬੁਲਾਉਂਦਾ ਉਹਦੇ ਨਾਲ ਬੋਲਦੇ ਨਹੀਂ,
ਹਾਂਜੀ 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 ਹਾਂਜੀ।
ਹੂੰ ਹੂੰ
ਹੈ ਨਾ, ਤੇ ਉਹ ਬੱਚਿਆਂ ਲਈ ਇਹਨੂੰ ਬ੍ਰੇਨ ਨੂੰ ਡਿਵੈਲਪ ਕਰਨ ਵਾਸਤੇ ਔਰ ਹੈਲਥ ਨੂੰ, ਕਈਆਂ ਦੀ ਹਾਈਟ ਨਹੀਂ ਬਣ ਜਾਂਦੀ ਬੱਚਿਆਂ ਦੀ, ਕਮਜ਼ੋਰ ਰਹਿ ਜਾਂਦੇ ਆ,
ਉਹ ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਉਹ ਜਿਹੜੇ ਸੁੱਕ ਜੇ ਜਾਂਦੇ ਬੱਚੇ
ਜੀ।
ਹਾਂ, ਐਵੇਂ ਉਹਨਾਂ ਵਾਸਤੇ।
ਕਈ, ਹੈ ਨਾ ਜੀ, ਉਹਨਾਂ ਵਾਸਤੇ ਵੀ ਠੀਕ ਆ ਇਹ।
ਹਾਂ,
ਤੇ ਫਿਰ ਮੇਕਿੰਗ ਚ ਇੰਗਰੀਡੀਐਂਟਸ ਚ ਵੀ ਫਰਕ ਆ ਦੋਨਾਂ ਦਾ ਕੋਈ?
ਬਹੁਤ ਫਰਕ ਹੈ ਜੀ, ਬਹੁਤ ਫਰਕ ਹੈ। ਇਹ 'ਚ ਬ੍ਰਹਮੀ, ਸ਼ੰਖ ਪੁਸ਼ਪੀ, ਹੋਰ ਕਈ ਚੀਜ਼ਾਂ ਪੈਂਦੀਆਂ ਨੇ।
ਅਸ਼ਵਗੰਧਾ ਵਗੈਰਾ ਪਾਉਂਦੇ ਹੈ ਨਾ ਜੀ।
ਹਾਂ, ਉਹ ਸਾਡੇ ਵੈਦ ਜੀ ਬੈਠੇ ਆ, ਤੁਹਾਨੂੰ ਉਹਨਾਂ ਤੋਂ ਪੁੱਛ ਕੇ ਦਿੰਦੇ ਆ ਸਾਰਿਆਂ ਨੂੰ।
ਸ਼ੰਖ ਪੁਸ਼ਪੀ ਫਿਰ ਤੁਹਾਡੇ ਦਿਮਾਗ ਨੂੰ ਸਹੀ ਕਰਦੀ ਆ ਜੀ,
ਓਕੇ।
ਸ਼ੰਖ ਪੁਸ਼ਪੀ
ਹਨਾ?
ਹੂੰ
ਦਿਮਾਗ ਵਾਸਤੇ ਆ, ਇੱਕ ਬ੍ਰਹਮੀ ਹੈ, ਇੱਕ ਵਚਾ।
ਹਾਂਜੀ ਹਾਂਜੀ। ਬ੍ਰਹਮੀ, ਹਾਂਜੀ।
ਵਚਾ ਜਿਹੜੀ ਆ ਉਹ ਬ੍ਰੇਨ ਨੂੰ ਰਿਕਾਰਡ ਕਰਦੀ ਹੈ ਜੀ, ਰਿਕਾਰਡਰ ਜਿਹਨੂੰ ਅਸੀਂ ਕਹਿੰਦੇ ਆ ਵੀ ਸਾਡਾ ਅਸਲੀ
ਹੂੰ ਹੂੰ
ਹਾਂਜੀ, ਮੈਮਰੀ ਜਿਹੜੀ ਹੈ ਸਾਡੀ।
ਸੌਫਟਵੇਅਰ, ਹਾਂ, ਅਸਲੀ ਸੌਫਟਵੇਅਰ ਨੂੰ ਰਿਪੇਅਰ ਕਰਨ ਵਾਲੀ ਵਚਾ।
ਹਾਂਜੀ।
ਜੇ ਤੁਸੀਂ ਵਚਾ ਦਾ ਨਾਮ ਕਿਤੇ ਵੀ ਸਰਚ ਕਰੋਗੇ, ਤੁਹਾਡੇ ਉਹਦੇ ਤੇ ਲਿਖਿਆ ਹੈ ਵੀ ਇਹ ਮੈਮਰੀ ਰਿਕਾਰਡਰ ਜੜੀ ਬੂਟੀ ਆ।
ਕਿਆ ਬਾਤ ਹੈ।
ਹੂੰ ਹੂੰ
ਮੈਂ ਇੱਕ ਹੋਰ ਦੇਖਿਆ ਜੀ, ਜਿਵੇਂ ਹੁਣ ਇਹ ਜੜੀ ਬੂਟੀਆਂ ਨੇ, ਤੁਸੀਂ ਦੱਸਿਓ ਵੀ ਤੁਹਾਨੂੰ ਜ਼ਿਆਦਾ ਇਸ ਚੀਜ਼ ਦੀ ਨੌਲੇਜ ਆ, ਜਿਵੇਂ ਗ੍ਰੰਥਾਂ ਵਿੱਚ ਇਹਨਾਂ ਨੂੰ ਦੇਵੀ ਦੇਵਤਿਆਂ ਦੇ ਨਾਮ ਦਿੱਤੇ ਗਏ ਨੇ, ਤੇ ਜਦੋਂ ਉਹ ਆਪਾਂ ਛੰਦ ਪੜ੍ਹਦੇ ਹਾਂ ਗ੍ਰੰਥਾਂ ਦੇ ਵਿੱਚ ਉਹ, ਤੇ ਇਹਨਾਂ ਦਾ ਜ਼ਿਕਰ ਕੀਤਾ ਜਾਂਦਾ ਨਾ, ਤੇ ਇਹ ਬੁੱਧੀ ਦੀ ਦੇਵੀ ਜਿਵੇਂ ਕਹਿੰਦੇ, ਫਿਰ ਬ੍ਰਹਮੀ ਦਾ ਹਨਾ ਜ਼ਿਕਰ ਵੀ ਆਉਂਦਾ ਉਹਨਾਂ ਚੀਜ਼ਾਂ ਦੇ ਵਿੱਚ, ਸ਼ੰਖ ਪੁਸ਼ਪੀ।
ਹੂੰ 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 ਹੂੰ।
ਤੇ ਇਹ ਵਾਕਈ ਸੱਚੀ ਗੱਲ ਆ ਕਿ ਇਹ ਸ਼ਕਤੀਆਂ ਨੇ।
ਬਿਲਕੁਲ।
ਜਿਹੜਾ ਆਂਵਲਾ ਹਰੜ ਬਹੇੜਾ ਨਾ ਜੀ, ਇਹਨੂੰ ਬ੍ਰਹਮਾ ਵਿਸ਼ਨੂੰ ਮਹੇਸ਼ ਦਾ ਨਾਮ ਦਿੱਤਾ ਗਿਆ,
ਹਾਂਜੀ ਹਾਂਜੀ, ਤੇ ਇਹਨੂੰ ਤ੍ਰਿਦੇਵ ਦਾ ਨਾਮ ਦਿੱਤਾ
ਹੂੰ ਹੂੰ
ਤ੍ਰਿਦੇਵ ਦਾ ਨਾਮ।
ਗਿਆ ਨਾ ਇਹਨੂੰ, ਤਾਂ ਹੀ ਆਪਾਂ ਤ੍ਰਿਫਲਾ ਬਣਦਾ ਨਾ, ਤ੍ਰਿਫਲ।
ਤ੍ਰਿਫਲਾ ਬਣਦਾ ਫਿਰ, ਹਾਂ ਤ੍ਰਿਫਲਾ ਬਣਦਾ, ਤ੍ਰਿਫਲ।
ਹਾਂਜੀ ਹਾਂਜੀ ਹਾਂਜੀ
ਜਿਹੜੇ ਸਾਡੇ ਬਜ਼ੁਰਗ ਸੀ, ਪੂਰਵਜ ਸੀਗੇ, ਉਹਨਾਂ ਨੇ ਬੜੇ ਸੋਚ ਸਮਝ ਕੇ ਚੀਜ਼ਾਂ ਦੇ ਨਾਮ ਰੱਖੇ ਨੇ।
ਹਾਂਜੀ। ਜਿਵੇਂ ਤ੍ਰਿਵੇਣੀ, ਤ੍ਰਿਵੇਣੀ, ਨਿੰਮ,
ਹਾਂ, ਹੁਣ ਤਰਵੈਣੀ,
ਹੂੰ।
ਬਰੋਟਾ ਤੇ ਪਿੱਪਲ।
ਹਾਂ ਬਰੋਟਾ ਤੇ ਪੀਪਲ, ਬਰੋਟਿਆਂ ਤੇ ਗਾਣੇ ਵੀ ਬਣਦੇ ਅੱਜ ਕੱਲ੍ਹ।
ਹਾਂਜੀ, ਇਹ ਵੀ ਦਵਾਈਆਂ ਹੀ ਨੇ। ਬਰੋਟੇ ਤੇ ਗਾਣੇ ਬਣਦੇ ਤੇ ਬਰੋਟਾ ਛਾਇਆ ਪਿਆ।
ਹਾਂ ਕੁੜੀਏ ਬਰੋਟਾ ਵੀ ਸੁਣਾਈ ਦੇ, ਦੇਖੀ ਜਾਊ, ਗੱਲਾਂ ਤਾਂ ਬਾਅਦ ਚ ਚਲਾਣੇ ਆ।
ਹਾਏ, ਉਹ ਥੋੜੇ ਧਾਕੜ ਜਿਹੇ ਧਾਕੜ ਜਿਹੇ ਲਿਰਿਕਸ ਆ, ਮੇਰੇ ਮੂੰਹ ਜੱਚਣੇ ਨਹੀਂ।
<laughs> ਉਹਦੇ 'ਚ ਇਹਨਾਂ ਨੇ ਐਕਟ ਕੀਤਾ ਹੈ
ਕੋਈ ਨਹੀਂ ਚਲਾ। ਹਾਂ
ਹਾਂ, ਤੇ ਗਾਣਾ
ਤੇ ਗਾਣਾ ਸਿੱਧੂ ਬਾਈ ਨੇ ਗਾਇਆ
ਨਹੀਂ ਨਹੀਂ
ਸਿੱਧੂ ਦਾ ਹੈ, ਉਹ
ਹੈ।
ਗਾਣਾ ਗਾ ਦਿਓ। ਹਾਂ
ਉਹ ਉਹਨਾਂ ਦੇ ਉਹਨਾਂ ਦੇ ਮੂੰਹੋਂ ਹੀ ਜਚਣਾ।
ਨਹੀਂ, ਉਹ ਚੱਲ ਰਿਹਾ ਹੈ।
ਜਿੰਨਾ ਮੈਂ ਉਹਨਾਂ ਦਾ ਸੇਵਾ ਕਰ ਸਕਦੀ ਸੀ ਆਪਣੇ ਵੀਰ ਦੀ
ਹਾਂ
ਹਾਂਜੀ ਹਾਂਜੀ, ਇਹਨਾਂ ਨੇ
ਮੈਂ ਕੀਤੀ, ਪਰ ਮੈਂ ਗਾ ਨਹੀਂ ਸਕਦੀ।
ਐਜ਼ ਏ ਮਾਡਲ ਇਹਨਾਂ ਨੇ ਕੀਤਾ,
ਨਹੀਂ ਚੱਲ ਦੇਖੋ, ਇਹ ਇਹ
ਹਾਂ, ਉਹਨਾਂ ਦਾ ਗਾਣਾ।
ਕਮਾਲ ਕਮਾਲ ਦੀ ਇਹਨਾਂ ਨੇ ਐਕਟਿੰਗ ਕੀਤੀ ਆ।
ਵੀ ਇਹ ਵੀ ਨਾ ਜੀ ਬਹੁਤ ਬੜੀ ਗੱਲ ਹੈ ਕਿ ਕਿਸੇ ਰੂਹ ਨੂੰ ਮਾਣ ਦੇਣਾ
ਹਾਂਜੀ
ਜੀ।
ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਔਰ ਆਪਣਾ ਮਾਣ ਬਚਾ ਕੇ ਰੱਖਣਾ, ਕਿਸੇ ਨੂੰ ਮਾਣ ਦੇਣਾ ਬੜੀ ਗੱਲ ਆ।
ਜੀ ਬਿਲਕੁਲ।
ਇਹ ਤਾਂ ਚਲੋ ਵਿੱਚ ਬਰੋਟੇ ਦੀ ਗੱਲ ਆਈ, ਸਾਨੂੰ ਪਤਾ ਲੱਗ ਗਿਆ ਵੀ ਸਾਡੀ ਕੁੜੀ ਦਾ ਪਚਵੰਜਾ ਮਿਲੀਅਨ ਤੋਂ ਉੱਪਰ ਗਾਣਾ ਗਿਆ, ਸਾਡੇ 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 ਵੀਰ ਦਾ ਵੀ, ਮੂਸੇ ਵਾਲੇ ਦਾ ਵੀ ਨਾਂ ਚੱਲਿਆ।
ਦੇਖ ਲਓ ਹੈ ਕਮਾਲ ਕਰਤੀ ਕੁੜੀ ਨੇ। <laughs>
ਹਾਂਜੀ।
ਤੇ ਲੇਕਿਨ ਇਹ ਹੈ ਕਿ ਸਭ ਤੋਂ ਵੱਡੀ ਚੀਜ਼ ਪਤਾ ਕੀ ਹੈ ਜੀ, ਸਾਡੀ ਪੰਜਾਬੀਅਤ ਦਾ ਉਹਦੇ ਵਿੱਚ ਸਿੱਕਾ ਜੰਮਿਆ ਹੋਇਆ
ਹਾਂਜੀ। ਬਾਹਰ।
ਹਾਂਜੀ।
ਹੈ ਨਾ ਜੀ।
ਜੀ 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 ਜੀ।
ਤੇ ਮਤਲਬ ਕਹਿਣ ਦਾ ਕਿ ਇਹ ਜਿਵੇਂ ਹੁਣ ਤੁਸੀਂ ਕਰ ਰਹੇ ਸੀ ਜ਼ਿਕਰ ਤਲਵੈਣੀ ਦਾ, ਉਸੇ ਤਰ੍ਹਾਂ ਹੁਣ ਇੱਕ ਬਿਮਾਰੀ ਦਾ ਨਾਮ ਦੇਖੋ ਕਿਵੇਂ ਰੱਖਿਆ ਹੋਇਆ, ਸੰਗ੍ਰਹਿਣੀ।
ਹਾਂਜੀ। ਜੀ। ਸੰਗ੍ਰਹਿਣੀ, ਉਹ ਜਿਹੜੀ ਪੇਟ ਦੀ ਬਿਮਾਰੀ
ਹੂੰ।
ਹਾਂ, ਉਹਨੂੰ ਕਿਹਾ ਗਿਆ ਕਿ ਸੰਗ ਰਹਿਣੀ, ਵੀ ਜਦ ਤੱਕ ਬੰਦਾ ਰਹੂਗਾ ਨਾਲ ਹੀ ਰਹੂਗੀ, ਹੈ ਨਾ।
ਹੁੰਦੀ ਆ। ਹਾਂਜੀ। ਸੰਗ ਰਹਿੰਦੀ, ਹਾਂਜੀ। ਨਾਲ ਹੀ ਰਹਿੰਦੀ ਆ, ਉਹ ਬਹੁਤ ਖਰਾਬ ਕਰਦੀ ਹੈ ਜੀ, ਹਨਾ।
ਤੇ ਸਭ ਤੋਂ ਖਰਾਬ,
ਹੂੰ
ਬਿਲਕੁਲ।
ਪਰ ਉਹਦਾ ਆਯੁਰਵੇਦ ਦੇ ਵਿੱਚ ਹੀ ਇਲਾਜ ਹੈ, ਹੋਰ ਕਿਸੇ ਹੋਰ ਕਿਸੇ ਪੈਥੀ 'ਚ ਕੋਈ ਇਲਾਜ ਨਹੀਂ, ਉਹਨੂੰ ਆਯੁਰਵੇਦ ਠੀਕ ਕਰ ਲੈਂਦਾ।
ਹਾਂਜੀ, ਹੈ ਨਹੀਂ ਬਾਕੀ। ਜੀ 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 ਜੀ।
ਹੁਣ ਸਾਡੇ ਕੋਲੇ ਬਹੁਤ ਜ਼ਿਆਦਾ ਪੇਸ਼ੈਂਟ ਨੇ ਸੰਗ੍ਰਹਿਣੀ ਦੇ
ਹੂੰ ਹੂੰ
ਜੀ।
ਜਿਹੜੇ ਠੀਕ ਨੇ, ਜਿਹੜੇ ਕਹਿੰਦੇ ਸੀ ਕਿਤੋਂ ਵੀ ਨਹੀਂ ਠੀਕ ਹੋਏ।
ਉਹ ਉਹਦਾ ਵੀ ਤੁਸੀਂ ਦੱਸੋ ਜ਼ਰੂਰ, ਬਹੁਤ ਸਾਰੇ ਲੋਕਾਂ ਦੇ ਇਹ ਸਵਾਲ ਵੀ ਹੈਗੇ ਨੇ, ਮੈਨੂੰ ਸਵਾਲ ਕਰਦੇ ਨੇ, ਕਿਉਂਕਿ ਸੰਗ੍ਰਹਿਣੀ ਬਹੁਤ ਭੈੜੀ ਚੀਜ਼ ਆ ਨਾ,
ਹੂੰ
ਸਭ ਤੋਂ ਭੈੜੀ ਚੀਜ਼ ਹੈ।
ਤੇ ਉਹ ਤੁਸੀਂ ਥੋੜਾ ਉਹਦੇ ਬਾਰੇ ਚਾਨਣਾ ਪਾਓ ਵੀ ਕਿਉਂ ਹੁੰਦੀ ਆ ਤੇ ਕਿੱਦਾਂ ਠੀਕ ਹੋਵੇ।
ਮੈਂ ਤੁਹਾਨੂੰ ਦੱਸਦਾ ਸੰਗ੍ਰਹਿਣੀ 'ਚ ਹੁੰਦਾ ਕੀ ਹੈ, ਆਮ ਪਬਲਿਕ ਵੀ ਸੁਣ ਲੈ ਇਸ ਗੱਲ ਨੂੰ, ਕਿ ਉਹਦੇ 'ਚ ਹੁੰਦਾ ਕੀ ਹੈ ਕਿ ਬੰਦਾ ਨਾ ਖਾਣਾ ਖਾਂਦਾ, ਚਾਹੇ ਉਹ ਦਿਨ 'ਚ ਦੋ ਵਾਰੀ ਖਾਏ, ਤਿੰਨ ਵਾਰੀ, ਕਈ ਤਾਂ ਕਈਆਂ ਨੂੰ ਤਾਂ ਕੁਛ ਵੀ ਚਾਹ ਪੀਣ ਸਾਰ ਹੀ ਜਦੇ ਟੋਇਲਟ ਜਾਣਾ ਪਊਗਾ, ਲੈਟਰਨ ਦਾ
ਜੀ ਜੀ ਜੀ। ਜੀ। ਹਾਂ, ਉਨੀ ਵਾਰੀ। ਜੀ ਜੀ ਜੀ। ਹਾਂਜੀ।
ਹੂੰ ਹੂੰ।
ਪ੍ਰੈਸ਼ਰ ਆਊਗਾ
ਹਾਂਜੀ।
ਦੁੱਧ ਵਾਲੀ ਚੀਜ਼ ਹਜ਼ਮ ਨਹੀਂ ਹੁੰਦੀ ਇਹਨਾਂ ਦੀ।
ਇੱਕਦਮ, ਕੁਛ ਵੀ ਨਹੀਂ, ਪੇਟ ਖਰਾਬ ਉਹਨੂੰ।
ਹਾਂਜੀ।
ਬਿਲਕੁਲ।
ਅੱਛਾ, ਕਈ ਕਹਿ ਦੇਣਗੇ ਜੀ ਇਹਨੂੰ ਤੇ ਉਹ ਹੋ ਗਿਆ ਆਪਣਾ ਵੀਟ ਅਲਰਜੀ ਹੋ ਗਈ, ਹੈ ਨਾ, ਤੇ ਉਹਦਾ ਅਲਰਜੀ ਟੈਸਟ ਕਰਾ ਦਿੰਦੇ ਆ।
ਹਾਂ ਹਾਂਜੀ, ਕਈ ਐ ਕਹਿੰਦੇ। <laughs>
ਉਹ ਜਦੋਂ ਅਲਰਜੀ ਟੈਸਟ ਹੁੰਦਾ, ਉਹ 'ਚ ਡੇਢ ਸੌ ਚੀਜ਼ਾਂ ਤੇ ਹੋਰ ਨਿਕਲ ਆਉਂਦੀਆਂ, ਵਿਚਾਰੇ ਦਾ ਖਾਣਾ ਪੀਣਾ ਬੰਦ ਹੋ
ਨਿਕ
<laughs> ਹਾਂ।
ਜਾਂਦਾ। ਜਦ ਕਿ ਉਹਨੂੰ ਹੁੰਦਾ ਕੀ ਹੈ, ਹੁੰਦਾ ਸੰਗ੍ਰਹਿਣੀ ਰੋਗ ਹੈ।
ਹਾਂ।
ਜੀ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਅਮੋਬਾਈਸਿਸ ਵੀ ਕਿਹਾ ਗਿਆ, ਸੰਗ੍ਰਹਿਣੀ ਰੋਗ ਵੀ ਕਿਹਾ ਗਿਆ।
ਜੀ ਜੀ।
ਇਹ ਇਹ ਕੀ ਹੁੰਦਾ ਕਿ ਪੇਟ ਦੇ ਅੰਦਰ, ਆਂਤੜੀਆਂ ਦੇ ਅੰਦਰ ਜਿਹੜਾ ਹੁੰਦਾ, ਇੱਕ ਤਾਂ ਗਰਮੀ, ਇੱਕ ਵਰਮ ਇਨਫੈਕਸ਼ਨ ਹੁੰਦੀ ਹੈ, ਕੀੜੇ।
ਹਾਂਜੀ। ਹਾਂਜੀ ਹਾਂਜੀ, ਕੀੜੇ ਚੱਲ ਜਾਂਦੇ ਅੰਦਰ ਵੱਡੇ, ਮਲੱਪ ਮਲੱਪ ਮਲੱਪ।
ਹਾਂ ਹਾਂ, ਮਲੱਪ, ਛੋਟੇ ਵੀ ਵੱਡੇ। ਤੇ ਉਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ, ਇੱਕ ਤਾਂ ਆਯੁਰਵੇਦ ਦੇ ਵਿੱਚ ਤ੍ਰਿਫਲਾ ਬਹੁਤ ਵਧੀਆ ਕੰਮ ਕਰਦਾ, ਇੱਕ ਭੂਮੀ ਆਮਲਾ ਬਹੁਤ ਵਧੀਆ ਕੰਮ ਕਰਦਾ,
ਹਾਂਜੀ। ਜੀ ਜੀ।
ਹੂੰ ਹੂੰ
ਹਾਂਜੀ।
ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਵਿੱਚ ਅਸੀਂ ਇੱਕ ਦੋ ਦਵਾਈਆਂ ਵੀ ਉਹਦੇ ਵਿੱਚ ਪ੍ਰੋਵਾਈਡ ਕਰਦੇ ਹਾਂ।
ਕਬੀਲਾ ਵੀ ਪਾਈਦਾ ਉਹ 'ਚ?
ਹਾਂ, ਕਬੀਲਾ ਵੀ ਪੈਂਦਾ, ਤੇ ਤਾਂ ਹੀ ਤਾਂ ਕਿਹਾ ਕਿ ਵੈਦਣ ਹੀ ਹੈ।
ਕਬੀਲਾ। <laughs>
<laughs>
ਕੀੜਿਆਂ ਵਾਸਤੇ।
ਇਹਦੇ ਇਹਦੇ ਪਤਾ ਨਹੀਂ ਕਿਵੇਂ ਗਾਣਿਆਂ 'ਚ ਚਲੀ ਗਈ ਸਾਡੀ ਭੈਣ, ਨਹੀਂ ਤਾਂ ਜੇ ਇਹ ਸਾਡੇ ਸਾਰੇ ਵੈਦ ਫੇਲ ਕਰ ਦੇਣੇ ਸੀ।
ਨਹੀਂ ਤਾਂ ਬਿਜ਼ਨਸ ਪਾਰਟਨਰ ਹੋਣਾ ਚਾਹੀਦਾ ਸੀ।
ਮੈਂ ਕਹਿੰਦਾ ਇਹਨੇ ਵੈਦ ਫੇਲ ਕਰ ਦੇਣੇ ਸੀ ਸਾਰੇ।
ਨਹੀਂ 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 ਨਹੀਂ, ਤੁਹਾਡਾ ਹੀ ਸਾਰਾ ਅਸਰ ਹੈ।
ਤੇ ਮਤਲਬ ਕਹਿ ਨਹੀਂ ਨਹੀਂ ਬਹੁਤ ਨੌਲੇਜ ਆ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਨਾਲ। ਮੈਡਮ, ਇੱਕ ਇੱਕ ਸਾਨੂੰ ਹੋਰ ਵੀ ਤੁਸੀਂ ਸਲਾਹ ਦਿਓ।
ਜੀ ਜੀ ਜੀ।
ਅੱਜ ਕੱਲ੍ਹ ਨਾ, ਅੱਜ ਕੱਲ੍ਹ ਦੇ ਬੱਚਿਆਂ ਨੂੰ ਕੋਈ ਇਹ ਸਲਾਹ ਦਿੰਦਾ ਹੀ ਨਹੀਂ, ਮਿਲਦੀ ਨਹੀਂ, ਕਿਉਂਕਿ ਬੱਚਿਆਂ ਕੋਲੇ ਨਾ ਤਾਂ ਮਾਂ ਬਾਪ ਆ, ਨਾ ਦਾਦਾ ਦਾਦੀ ਆ, ਕੋਈ ਕਿਤੇ ਰਹਿ ਰਿਹਾ, ਕੋਈ ਕਿਤੇ ਰਹੀ ਜਾਂਦਾ।
ਹਾਂਜੀ। ਜੀ ਜੀ। ਜੀ। ਜੀ ਜੀ। ਜੀ ਜੀ।
ਅੱਛਾ, ਉਸ ਜੇ ਉਹ ਮਾਂ ਬਾਪ ਕੁਝ ਕਹਿੰਦੇ ਵੀ ਨੇ ਫੋਨ ਫੋਨ ਤੇ, ਬੱਚੇ ਸੁਣਦੇ ਨਹੀਂ। ਮੈਂ ਸੁਣਿਆ Amar Noorie ਦੀ ਬਹੁਤ ਸੁਣਦੇ ਆ ਬੱਚੇ ਅੱਜ ਕੱਲ੍ਹ ਦੇ, ਮੈਂ ਸੁਣਿਆ
ਹਾਂਜੀ। ਅੱਛਾ ਜੀ।
ਸਹੀ ਸੁਣਿਆ।
ਤੇ ਸਹੀ ਸੁਣਿਆ। ਤੇ ਮੈਂ ਸਮਝਦਾ ਕਿ ਪੰਜੀਰੀ ਵਾਲੇ, ਜਿਹੜੀ ਪੰਜੀਰੀ ਹੈ ਨਾ, ਉਹਦੇ ਬਾਰੇ ਆਪਾਂ ਆਪਣੀ ਜਿਹੜੀ ਜਨਰੇਸ਼ਨ ਹੈ, ਨਿਊ ਜਨਰੇਸ਼ਨ, ਪੁਰਾਣਿਆਂ ਨੂੰ ਤਾਂ ਕਹਿਣ ਦੀ ਲੋੜ ਨਹੀਂ, ਤਾਂ ਸਮਝਦੇ ਆ, ਉਹ ਸਮਝਦੇ ਆ।
ਇਹ ਮੇਰਾ ਬੱਚਾ। ਜੀ ਜੀ ਜੀ। ਜੀ ਜੀ। ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਤਾਂ ਮੂੰਹ ਜ਼ਬਾਨੀ ਪਤਾ ਹੈ।
ਉਹਨਾਂ ਦਾ ਹੁਣ ਇਹ ਹਾਲ ਹੋ ਗਿਆ ਵੀ ਕੋਈ ਬਣਾ ਕੇ ਦੇ ਦੇ, ਉਹ ਖਾ ਲੈਣਗੇ।
ਜੀ
ਪਰ ਜਿਹੜੇ ਯੰਗ ਬੱਚੇ ਆ, ਉਹਨਾਂ ਦਾ ਉਦੋਂ ਵੀ ਜ਼ਿਆਦਾ ਹੋਇਆ ਵੀ ਬਣੀ ਬਣਾਈ ਫਲਾਣੇ ਹਲਵਾਈ ਵੇਚਦੇ ਆ, ਫਲਾ ਹਲਵਾਈ ਹਲਵਾਈ ਹੈ,
ਜੀ ਜੀ ਜੀ।
ਉਹ ਹਾਂ
ਜਿਹੜੀ ਆਪਾਂ ਘਰੇ ਬਣਾਉਂਦੇ ਚੀਜ਼ ਉਹ ਘਰੇ ਆ,
ਘਰੇ ਆਪਾਂ ਨੂੰ ਪਤਾ ਆਪਾਂ ਕੀ ਕੀ ਕੁਛ ਪਾਇਆ ਹੈ, ਔਰ ਆਪਣੀ ਹਰ ਬੱਚੇ ਦੀ ਆਪਣੀ ਆਪਣੀ ਤਸੀਰ ਆ, ਉਹਦੇ ਹਿਸਾਬ ਨਾਲ ਤੁਸੀਂ ਚੀਜ਼ਾਂ ਘਟਾ ਵਧਾ ਸਕਦੇ ਹੋ ਨਾ ਜੀ।
ਕੀ ਕੁਝ ਪਾਇਆ। ਹਾਂ, ਹੂੰ, ਕਿਉਂ ਡਾਕਟਰ ਸਾਹਿਬ, ਪੰਜੀਰੀ ਬਾਰੇ ਤੁਹਾਡਾ ਕੀ ਖਿਆਲ ਆ?
ਕਿਸੇ ਦੀ ਗਰਮ ਤਸੀਰ ਆ, ਕਿਸੇ ਦੀ ਠੰਡੀ।
जब औरत जो है सो बच्चे उत्पन्न करती है, उसके बाद जो है पंजीरी ही खिलाया जाता है ताकि उसकी कमजोरी दूर हो सके।
ਜੀ ਜੀ। ਹਾਂਜੀ। ਜੀ।
ਇਹ ਦੇਖੋ, ਜਿਵੇਂ ਹੁਣ ਡਾਕਟਰ ਸਾਹਿਬ ਕਹਿ ਰਹੇ ਆ ਕਿ
ਹੂੰ
ये प्रथम।
ਕੋਈ ਵੀ ਲੇਡੀ ਆ, ਉਹ ਬੱਚੇ ਨੂੰ ਜਨਮ ਦਿੰਦੀ ਹੈ, ਉਸ ਤੋਂ ਬਾਅਦ ਪੰਜੀਰੀ ਬਣਦੀ ਹੈ।
ਬੱਚੇ ਨੂੰ ਜਾਣਦੀ ਆ ਜੀ। ਹਾਂਜੀ।
ਹੁਣ ਇਹ 'ਤੇ ਮੈਂ ਤੁਹਾਨੂੰ ਗੱਲ ਦੱਸਦਾ, ਉਹ ਜਿਹੜੀ ਵਿਚਾਰੀ ਬੱਚੇ ਨੂੰ ਜਨਮ ਦਿੰਦੀ ਹੈ, ਪੰਜੀਰੀ ਤਾਂ ਬਣ ਗਈ ਪੀਪਾ ਭਰ ਕੇ, ਉਹਨੂੰ
ਜੀ ਜੀ।
उसके
ਮਿਲਦੀ ਨਹੀਂ, ਉਹਨੂੰ ਇੱਕ
ਉਹਨੂੰ ਮਿਲ
माँ सास।
ਕੌਲੀ ਵੀ ਨਹੀਂ ਮਿਲਦੀ,
ਉਹ ਸਾਰੇ ਆਸੇ ਪਾਸੇ ਵਾਲੇ ਖਾ ਜਾਂਦੇ ਆ।
ਹਾਂ, ਖਾ ਜਾਂਦੇ ਆ।
ਉਹ ਆਏ ਗਏ ਖਾ ਜਾਂਦੇ ਸੀਗੇ। ਤੇ ਇਸ ਕਰਕੇ ਜਿਹੜੀ ਪੰਜੀਰੀ ਆਪਾਂ ਸਿਰਫ ਉਹਦੇ ਤੱਕ ਸੀਮਿਤ ਨਹੀਂ ਰੱਖਣੀ, ਇਹ
ਹੂੰ
ਹਾਂਜੀ।
ਪੰਜੀਰੀ ਅਸੀਂ ਉਹਨਾਂ ਬੱਚਿਆਂ ਤੋਂ ਸ਼ੁਰੂ ਕਰਨੀ ਹੈ ਜਿਹੜੇ ਬੱਚੇ ਹਾਲੇ ਮਤਲਬ ਗਰੋ ਕਰ ਰਹੇ ਨੇ, ਹਾਰਮੋਨਲ ਬੈਲੈਂਸ ਐਂਡ ਬੈਲੈਂਸ 'ਚ ਚੱਲ ਰਹੇ ਨੇ।
ਹਾਂਜੀ।
ਜਿਵੇਂ ਮੰਨ ਲਓ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸਾਲ ਦੇ ਬੱਚੇ ਨੇ, ਲੜਕੇ ਲੜਕੀਆਂ,
ਜੀ। ਉਹ ਉਹਨਾਂ ਨੂੰ ਬਹੁਤ ਜ਼ਰੂਰੀ ਆ ਇਹ।
ਹੂੰ
ਉਹਨਾਂ ਤੋਂ ਲੈ ਕੇ ਵੱਡੀ ਉਮਰ ਤੱਕ, ਕਿਉਂਕਿ ਜਦੋਂ ਹੁਣ ਗਿਆਰਾਂ ਸਾਲ ਦੀ ਕੁੜੀ ਹੋ ਗਈ, ਦਸ ਸਾਲ ਦੀ, ਉਹਨੂੰ ਪੀਰੀਅਡ ਸ਼ੁਰੂ ਹੋਣੇ ਆ।
ਹਾਂਜੀ। ਜੀ। ਜੀ ਜੀ ਜੀ।
ਹੋਣੇ ਆ,
ਮੁੰਡਾ ਗਿਆਰਾਂ ਬਾਰਾਂ ਸਾਲ ਦਾ ਹੋ ਗਿਆ, ਉਹਦੇ ਵੀ ਮੁੱਛਾਂ ਬਣਨੀਆਂ ਨੇ, ਉਹਦੇ ਵੀ ਹਾਰਮੋਨ ਚੇਂਜ ਹੋਣੇ ਆ।
ਜੀ। ਜੀ।
ਚੇਂਜ ਹੋਣੇ,
ਹਾਰਮੋਨਸ ਉਹਨੇ।
ਤੇ ਉਸ ਟਾਈਮ ਜੇ ਇਹ ਇਹ ਜੜ ਦੇ ਵਿੱਚ ਪਾਣੀ ਦਿੱਤਾ ਜਾਵੇ ਪੰਜੀਰੀ ਵਾਲਾ,
ਬਿਲਕੁਲ
ਜੀ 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 ਜੀ।
ਗੱਲ ਉਹੀ ਤੁਹਾਡੇ ਪਾਣੀ ਦੇ ਗੀਤ ਵਾਲੀ,
ਬਿਲ ਬਿਲਕੁਲ ਬਿਲਕੁਲ।
ਬਿਲਕੁਲ
ਵੀ ਜੇ ਜੜ 'ਚ ਉਹ ਪੰਜੀਰੀ ਵਾਲਾ ਪਾਣੀ ਦਿੱਤਾ ਜਾਵੇ ਤਾਂ ਜਿਹੜਾ ਬੱਚਾ ਲਾਈਫ ਦੇ ਵਿੱਚ ਪ੍ਰਫੁੱਲਤ ਹੋਊਗਾ,
ਹਾਂਜੀ ਹਾਂਜੀ।
ਹੋਊਗਾ।
ਉਹ ਦੇਖ ਲਿਓ ਸਵਿਤਾਜ ਵਾਂਗੂ ਚਮਕੂਗਾ।
ਬਿਲਕੁਲ।
ਨਹੀਂ ਨਹੀਂ ਤਾਂ
ਬਰੋਟਾ ਬਣ ਕੇ ਬਹਿ ਜਾਊਗਾ, ਉਹਨੂੰ ਹਿਲਾ ਨਹੀਂ ਸਕਦਾ ਕੋਈ ਫਿਰ।
ਹਾਂ ਹਾਂ ਤੇ ਹਾਂ ਤੇ ਇਹ ਜਿਹੜੀ ਪੰਜੀਰੀ ਹੈ, ਇਹਦੇ ਬਾਰੇ ਅੱਜ ਬਹੁਤ ਜ਼ਰੂਰੀ ਹੈ ਜ਼ਿਕਰ ਬਣਦਾ।
ਜੀ ਜੀ ਜੀ। ਦੇਖੋ ਪੰਜੀਰੀ ਜਿਹੜੀ ਆ, ਦੇਖੋ ਉਹ ਤੁਹਾਡੀਆਂ ਜਦੋਂ ਤੁਸੀਂ ਗਰੋ ਕਰਨਾ ਹੈ, ਕਹਿੰਦੇ ਨਾ ਪੁਰਾਣੀਆਂ ਖੁਰਾਕਾਂ ਅੱਜ ਜਿਹੜੇ ਕਈ ਪਚਾਨਵੇਂ ਪਚਾਨਵੇਂ ਸਾਲ ਦੇ ਹੋ ਕੇ ਬਜ਼ੁਰਗ ਜਾ ਰਹੇ ਨੇ, ਸੌ ਸੌ ਸਾਲ ਦੀ ਉਮਰ ਵੀ ਪਾਰ ਕਰ ਰਹੇ ਨੇ ਤੰਦਰੁਸਤੀ ਦੇ ਨਾਲ।
ਹੂੰ
ਕਹਿੰਦੇ ਨਾ ਇਹਨਾਂ ਦੀਆਂ ਕਹਿੰਦੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ
ਉਹਨਾਂ ਦੀ ਖੁਰਾਕ ਹੀ ਆ। ਹਾਂ, ਖੁਰਾਕ ਹੀ ਆ,
ਹੂੰ
ਨੇ, ਇਹ ਖੁਰਾਕਾਂ ਪੁਰਾਣੀਆਂ ਆਹੀ ਨੇ
ਬਿਲਕੁਲ।
ਹੂੰ
ਜਿਹੜੀਆਂ ਪੰਜੀਰੀਆਂ ਸੀ ਨਾ। ਸਿਆਲਾਂ ਦੇ ਵਿੱਚ ਹਰ ਕੋਈ ਹਰ ਕਿਸੇ ਦੇ ਘਰ 'ਚ ਪਿੰਨੀਆਂ ਤੇ ਪੰਜੀਰੀ ਬਣਦੀ ਸੀਗੀ। ਉਹਦੇ ਵਿੱਚ ਦੇਖੋ ਹੱਡੀਆਂ, ਤੁਹਾਡੇ ਮਸਲਸ, ਤੁਹਾਡਾ ਬਲੱਡ, ਤੁਹਾਡੀਆਂ ਨਸਾਂ ਨਾੜੀਆਂ, ਤੁਹਾਡਾ ਦਿਮਾਗ, ਤੁਹਾਡੇ ਸਾਰੇ ਔਰਗਨ, ਅੱਖਾਂ, ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਸਹੀ ਕਰਨ ਵਾਸਤੇ ਪਾਈਆਂ ਜਾਂਦੀਆਂ ਸੀਗੀਆਂ।
ਪਾਈਆਂ ਜਾਂਦੀਆਂ ਸੀ।
ਜਿਵੇਂ ਕਿ ਹੁਣ ਸ਼ਤਾਵਰੀ, ਮੂਸਲੀ, ਕਮਰ ਕੱਸ, ਜਿਹੜੀ ਤੁਹਾਡੀ ਰੀੜ੍ਹ ਦੀ ਹੱਡੀ ਨੂੰ ਜਾਨ ਪਾ ਦਿੰਦੀ ਆ ਨਾ ਜੀ।
ਹੂੰ
ਰੀੜ੍ਹ ਦੀ ਹੱਡੀ ਸੈੱਟ ਆ, ਤੁਸੀਂ ਜਵਾਨ ਹੋ। ਜਦੋਂ ਅਸ਼ਵਗੰਧਾ ਤੁਹਾਡਾ ਦਿਮਾਗ, ਤੁਹਾਡਾ ਡਿਪਰੈਸ਼ਨ ਦੂਰ ਕਰਦੀ ਆ, ਤੰਦਰੁਸਤੀ ਦਿੰਦੀ ਆ, ਤੇ ਮੂਸਲੀ ਤੁਹਾਡੇ ਅੰਦਰ ਗਰਮੈਸ਼ ਪੈਦਾ ਕਰਕੇ ਰੱਖਦੀ ਆ।
ਅਸ਼ਵਗੰਧ। ਹੂੰ ਬਿਲਕੁਲ। ਹੂੰ
ਬਿਲਗੁੱਦ ਪਾਈਦਾ ਤਾਂ ਕਿ ਇਹ ਜਿਹੜੀਆਂ ਚੀਜ਼ਾਂ ਦਾ ਬੈਲੈਂਸ ਹੋ ਜਾਵੇ, ਕਿਉਂਕਿ ਪੇਟ ਸੈੱਟ ਰਹਿੰਦਾ,
ਹੂੰ ਹੂੰ ਪੇਟ ਸੈੱਟ ਰੱਖਦੀ ਹੈ। ਹੂੰ
ਹੂੰ
ਗਰਮ, ਇਹ ਗਰਮ ਹੁੰਦੀਆਂ ਨੇ ਚੀਜ਼ਾਂ, ਤੇ ਫਿਰ ਇਹਦਾ ਬੈਲੈਂਸ ਹੋ ਜਾਂਦਾ ਜੀ ਬਿਲਗੁੱਦ ਦਾ।
ਹੂੰ ਬਿਲਕੁਲ। ਹੂੰ
ਨਾਲੇ ਤੁਹਾਡਾ ਲੀਵਰ ਸੈੱਟ, ਪੇਟ ਸੈੱਟ ਤੁਹਾਡਾ, ਠੰਡਿਆਈ ਵੀ, ਵੀ ਠੰਡਾਪਣ ਆ ਗਿਆ। ਖਸਖਸ ਪਾ ਲਓ, ਕਾਲੀ ਮਿਰਚ ਪਾ ਲਓ, ਹੋਰ ਵੀ ਜ਼ਿਆਦਾ ਚੰਗੀ।
ਹੂੰ ਹੂੰ
ਕਾਲੇ ਮਿਰਚ ਨਾਲ ਬੇਟੇ ਸਾਡਾ ਗਲਾ ਕਲਾਕਾਰਾਂ ਵਾਸਤੇ ਬਹੁਤ ਖਾਸ ਹੈ ਪੰਜੀਰੀ, ਕਿਉਂਕਿ ਜਦੋਂ ਕਾਲੀ ਮਿਰਚ ਸਾਡੇ ਅੰਦਰ ਚਲੀ ਗਈ, ਸਾਡਾ ਰੇਸ਼ਾ ਜਿਹੜਾ ਗਲੇ 'ਚ ਐ ਕਰਦੇ ਰਹਿੰਦੇ ਆ ਨਾ, ਉਹ ਜਦੋਂ ਕਾਲੀ ਮਿਰਚ ਵਾਲਾ ਫਿਰ ਆਪਾਂ ਪੰਜੀਰੀ ਖਾਂਦੇ ਆ ਨਾ, ਸਾਡਾ ਗਲਾ ਸਾਫ਼ ਇੱਕਦਮ।
ਹੂੰ ਹੂੰ ਹਾਂ ਹਾਂ। ਹੂੰ ਹੂੰ
ਇਹ ਤੇ ਇਹ ਪੰਜੀਰੀ ਤਾਂ ਤੁਹਾਡੀ ਕਹਿੰਦੇ ਆ ਨਾ ਵੀ ਸੌ ਤਰ੍ਹਾਂ ਦੀਆਂ ਬਿਮਾਰੀਆਂ ਇੱਕ ਪੰਜੀਰੀ ਖਾ ਲਓ, ਉਹਦੇ ਨਾਲ ਸਾਰੀਆਂ ਚੀਜ਼ਾਂ ਬੈਲੈਂਸ ਹੋ ਜਾਣੀਆਂ ਨੇ।
ਇੱਕ ਇਲਾਜ। ਹਾਂ
ਕਿਉਂਕਿ ਮੇਰੇ ਪਾਪਾ ਮੈਨੂੰ ਹਮੇਸ਼ਾ ਬਣਾ ਕੇ ਦਿੰਦੇ ਸੀ ਵਿੱਚ ਖਸਖਸ ਪਾ ਕੇ। ਅੱਛਾ, ਤਾਂ ਖਾਣ ਦਾ ਵੀ ਟਾਈਮ ਆ, ਜਨਵਰੀ, ਫਰਵਰੀ, ਮਾਰਚ ਤੱਕ ਤੁਸੀਂ ਤਿੰਨ ਮਹੀਨਿਆਂ ਨੂੰ ਖਾ ਲਿਆ ਨਾ ਅਗਰ, ਬਸ ਤੁਸੀਂ ਪੂਰਾ ਸਾਲ ਭੱਜੇ ਫਿਰੋਗੇ। ਤੁਹਾਡੀ ਬੈਟਰੀ, ਲੋਕੀ ਕਹਿਣਗੇ ਇਹਦੀ ਇੱਕ ਬੈਟਰੀ ਕੱਢੋ, ਜ਼ਿਆਦਾ ਚਾਰਜ ਹੋ ਗਿਆ।
<laughs>
ਔਰ ਵੈਜ ਦੀ ਪੰਜੀਰੀ, ਕਿਉਂਕਿ ਪਿਓਰਿਟੀ ਆ,
ਹੂੰ
ਹਾਂ, ਪਿਓਰਿਟੀ।
ਸਾਰਾ ਕੁਝ ਪਾਇਆ ਹੋਇਆ। ਹੁਣ ਆਪਾਂ ਬਾਜ਼ਾਰੋਂ ਵੀ ਲੈ ਕੇ ਆਉਂਦੇ ਆ, ਉਹਦੇ 'ਚ ਕੀ ਹੁੰਦਾ, ਆਟਾ ਵਿਚਾਰੇ ਮਗਜ਼ ਮੁਗਜ਼ ਪਾ ਕੇ ਬਸ ਦੋ ਚਾਰ ਚੀਜ਼ਾਂ ਹੁੰਦੀਆਂ ਨੇ, ਪਰ ਇਹਦੇ ਵਿੱਚ ਕਾਜੂ, ਬਦਾਮ, ਚਾਰੇ ਮਗਜ਼, ਗੂੰਦ, ਚਾਰੇ ਗੂੰਦ ਹੁੰਦੇ ਆ ਇਹਦੇ ਵਿੱਚ,
ਹੂੰ ਹੂੰ ਹੂੰ
ਹੁੰਦਾ ਹੈ।
ਹਨਾ ਜੀ। ਸਾਰੇ ਇੰਨੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਗੂੰਦ ਤੁਹਾਡੀਆਂ ਹੱਡੀਆਂ ਨੂੰ ਐ ਲੋਹੇ ਵਰਗਾ ਬਣਾ ਦਿੰਦਾ ਹੈ, ਕਿਉਂਕਿ ਇੰਨੀ ਜਾਨ ਪਾ ਦਿੰਦਾ, ਜਿੰਨਾ ਮਰਜ਼ੀ ਕੰਮ ਕਰੀ ਜਾਓ। ਹੁਣ ਜਿਵੇਂ ਆਪਾਂ ਲੋਕ ਆ ਨਾ, ਕਲਾਕਾਰ ਲੋਕਾਂ ਨੂੰ ਮੈਂ ਸਪੈਸ਼ਲ ਕਹੂੰਗੀ ਕਿ ਤੁਸੀਂ ਦਿਨ ਰਾਤ ਸਫ਼ਰ ਕਰਨਾ ਹੁੰਦਾ, ਹੱਡੀਆਂ ਦਾ ਬੈਂਡ ਵੱਜ ਜਾਂਦਾ ਭੱਜ ਭੱਜ ਕੇ, ਔਰ ਆਪਾਂ ਗਾਉਣਾ ਵੀ ਹੁੰਦਾ, ਜਾਨ ਵੀ ਚਾਹੀਦੀ, ਛਾਤੀ ਵੀ ਸਾਡੀ ਪੂਰੀ ਐਨ ਜ਼ੋਰਦਾਰ, ਆਪਾਂ ਗਾਣਾ ਗਾਈਦਾ, ਤੇ ਬੇਆਰਾਮੀ ਵੀ ਹੁੰਦੀ ਆ, ਇਮਿਊਨਿਟੀ ਘਟਦੀ ਆ।
ਜੀ, ਬਿਲਕੁਲ ਚਾਹੀਦਾ।
ਬਸ ਤੁਸੀਂ ਜਦੋਂ ਤਿੰਨ ਮਹੀਨੇ ਗੱਡ ਕੇ ਪੰਜੀਰੀ ਖਾ ਲਈ ਨਾ ਇਹ ਵਾਲੀ ਵੈਜ ਦੀ, ਬਸ ਫਿਰ ਕਮਾਲ ਦੀ ਗੱਲ ਹੋਣੀ। ਤੁਸੀਂ ਤਾਂ ਨਾਨੀ ਦਾਦੀ ਨੂੰ ਚੇਤੇ ਕਰੋਗੇ ਵੀ ਸਾਡੀ ਨਾਨੀ ਦਾਦੀ ਇਹੋ ਜਿਹੀ ਪੰਜੀਰੀ ਬਣਾਉਂਦੀ ਹੁੰਦੀ ਸੀ, ਸਾਰਾ ਸਾਲ ਭੱਜੇ ਫਿਰੀ ਜਾਓਗੇ ਫਿਰ।
ਬਣਾਉਂਦੇ ਹੁੰਦੇ ਸੀ। <chuckles>
ਕਿਉਂ ਜੀ?
ਇਹਦੇ 'ਚ ਨਾ ਮੈਂ ਦੱਸਦਾ ਤੁਹਾਨੂੰ, ਅਸੀਂ ਇੱਕ ਤਾਂ ਸਭ ਤੋਂ ਪਹਿਲਾਂ ਲਿਆ ਗਾਂ ਦਾ ਦੇਸੀ ਘਿਓ, ਪਿਓਰ, ਜਿਹੜਾ ਬਰਿੰਦਾਵਨ ਤੋਂ ਗਾਵਾਂ ਰੱਖੀਆਂ ਨੇ ਉੱਥੇ ਆਣੀ ਹੈ ਜੀ।
ਹਾਂਜੀ, ਸਾਹੀਵਾਲ ਦੀਆਂ ਗਾਵਾਂ ਜਿਹੜੀਆਂ ਜੀ, ਬਿਲਕੁਲ, ਹਾਂਜੀ, ਦੇਸੀ, ਹਾਂ, ਜਿਹਦੀ ਅਤੇ ਪਿੱਠ ਉੱਚੀ ਹੁੰਦੀ ਆ
ਬਰਿੰਦਾਵਨ ਤੋਂ ਜਿਹੜੀ ਢੁੱਡ ਵਾਲੀ ਗਾਂ ਹੁੰਦੀ ਹੈ ਉਹੀ ਆਊਗਾ। ਹਾਂ, ਅਸੀਂ ਮਤਲਬ ਕੰਮ ਚਾਹੇ ਘੱਟ ਕਰ ਲਈਏ, ਪਰ ਘੱਟ ਬੰਨੀ ਬਾਬਾ ਜੀ ਨੇ ਇੰਨੀ ਕਿਰਪਾ ਕੀਤੀ ਹੈ ਵੀ ਦੋ ਦੋ ਮਹੀਨੇ ਦੀ ਵੇਟਿੰਗ ਚੱਲਦੀ ਹੈ ਮਰੀਜ਼ਾਂ ਦੀ।
ਜੀ। ਹਾਂਜੀ
ਲੇਕਿਨ ਇਹ ਹੈ ਕਿ ਪੰਜੀਰੀ ਦਾ ਫਾਰਮੂਲਾ ਨਾ ਨੂਰੀ ਮੈਡਮ ਮੈਂ ਆਪਣੇ ਵੈਬਸਾਈਟ 'ਤੇ ਦੇ ਦਿੱਤਾ, W W W dot Vaidban dot com 'ਤੇ ਲੋਕ ਜਾਂਦੇ ਆ, ਫਾਰਮੂਲਾ ਉੱਥੋਂ ਚੁੱਕਦੇ ਆ।
ਜੀ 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 ਜੀ
ਮੈਂ ਕਹਿੰਦਾ ਵੀ ਉਹਨੂੰ ਬਣਾ ਲਓ।
ਹਾਂਜੀ, ਬਿਲਕੁਲ।
ਕੋਈ ਚੀਜ਼ ਮੈਂ ਇਹੋ ਜਿਹੀ ਨਹੀਂ ਰੱਖੀ ਜੀ ਉਹਦੇ ਵਿੱਚ ਜਿਹੜੀ ਕਿ ਉਹਨਾਂ ਨੂੰ ਨਾ ਮਿਲੇ ਜਾਂ ਨਾ ਸਮਝ ਆਵੇ। ਇੱਕ ਇੱਕ ਸ਼ਬਦ ਐਂ ਲਿਖਿਆ ਜਿਵੇਂ ਮੈਂ ਘਰੇ ਬੈਠਾ ਬੰਦੇ ਨੂੰ ਸਮਝਾ ਰਿਹਾ।
ਹਾਂਜੀ ਹਾਂਜੀ। ਜੋ ਜੋ ਪਾਇਆ, ਹਾਂਜੀ, ਇੱਕ ਇੱਕ ਚੀਜ਼।
ਹਾਂ, ਹੁਣ ਦੇਖੋ ਉਹਦੇ 'ਚ ਅਸੀਂ ਸਭ ਤੋਂ ਵਧੀਆ ਚੀਜ਼ ਕੀ ਪਾਈ ਆ, ਸੀ ਬਖਤੌਨ।
ਹਾਂਜੀ।
ਅੱਜ ਦੀ ਡੇਟ 'ਚ ਸਭ ਤੋਂ ਵੱਧ ਐਨਰਜੀ ਬੂਸਟਰ ਹੈ। ਸੀ ਬਖਤੌਨ ਬਾਰੇ ਆਮ ਲੋਕ ਨਹੀਂ ਜਾਣਦੇ, ਪਰ ਅੱਜ ਦੀ ਡੇਟ 'ਚ ਸਭ ਤੋਂ ਉੱਪਰਲਾ ਇੱਕ ਸਰੋਤ ਮੰਨਿਆ ਗਿਆ ਕਿ ਉਹਦਾ ਐਡਾ ਕੁ ਹੁੰਦਾ ਜੀ, ਜਿਹੇ ਜਿਹੇ ਆਪਣੇ ਉਹ ਹੁੰਦੀਆਂ ਸੀ ਨਾ ਪਿੰਡਾਂ ਦੇ ਵਿੱਚ ਆਪਾਂ ਬੇਰ ਨਹੀਂ ਹੁੰਦੇ ਝਾੜੀਆਂ 'ਚ ਲੱਗੇ ਛੋਟੇ ਬੇਰ, ਓਡੇ
ਹਾਂਜੀ। ਜੀ। ਹਾਂਜੀ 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 ਹਾਂਜੀ।
ਗ੍ਰੀਨ ਵਾਲੇ।
ਓਡੇ ਲਾਲ ਬੇਰ ਛੋਟੇ ਛੋਟੇ, ਹਾਂ
ਲ- ਕੂਰੀਆਂ ਕੂਰੀਆਂ ਕਹਿੰਦੇ ਆਪਾਂ ਉਹਨੂੰ।
ਹੂੰ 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 ਹੂੰ
ਉਨੇ ਕੁ ਸਾਈਜ਼ ਦਾ ਇਹ ਲੇਹ ਲਦਾਖ ਦਾ ਪੌਦਾ ਹੈ ਜੀ, ਉਹਨੂੰ ਲੱਗਦੀਆਂ ਨੇ ਇਹ ਪਿੱਛੇ ਜੇ।
ਹਾਂਜੀ। ਹਾਂ, ਉੱਥੋਂ ਲਿਆਂਦਾ।
ਹਾਂ, ਇਹ ਅਸੀਂ ਘੱਟੋ ਘੱਟ ਪੱਚੀ ਤੀਹ ਸਾਲ ਤੋਂ ਲੋਕਾਂ ਨੂੰ ਦੇ ਰਹੇ ਹਾਂ। ਅਤੇ ਸੀ ਬਖਤੌਨ ਜਿਹੜਾ ਹੈਗਾ ਉਹਦੇ ਇੰਨੇ ਕੁ ਮਤਲਬ ਬੇਰ ਜਿੰਨੇ ਫਲ ਦੇ ਵਿੱਚ ਪੱਚੀ ਛੱਬੀ ਆਂਵਲਿਆਂ ਜਿੰਨੀ ਸ਼ਕਤੀ ਹੈ, ਜੋ ਕਿਤਾਬਾਂ 'ਚ ਗ੍ਰੰਥਾਂ 'ਚ ਦਿੱਤਾ ਗਿਆ।
ਜੀ ਜੀ ਜੀ। ਜੀ। ਹਾਂਜੀ, ਕਿਆ ਬਾਤ ਹੈ, ਬਹੁਤ। ਹਾਂਜੀ ਹਾਂਜੀ।
ਉਹ 'ਚ ਵਿਟਾਮਿਨ ਸੀ ਦੀ ਭਰਪੂਰ ਮਾਤਰਾ ਔਰ ਹਰ ਤਰ੍ਹਾਂ ਦੀ ਬਾਡੀ ਦੀ ਕਮਜ਼ੋਰੀ ਨੂੰ ਦੂਰ ਕਰਦਾ।
ਜੀ ਜੀ।
ਅਤੇ ਸੀ ਬਖਤੌਨ ਅਸੀਂ ਪੰਜੀਰੀ ਦੇ ਵਿੱਚ ਨਾਰਮਲੀ ਲਿਖਿਆ।
ਜੀ।
ਫਿਰ ਅਸੀਂ ਇਹਦੇ ਵਿੱਚੋਂ ਲਿਖਿਆ ਸਫੇਦ ਮੁਸਲੀ, ਸਾਲਬ ਪੰਜਾ, ਸਾਲਬ ਮਿਸ਼ਰੀ, ਕੇਸਰ ਇਹਦੇ 'ਚ ਸਪੈਸ਼ਲ ਕਸ਼ਮੀਰੀ ਪਾਇਆ ਜੀ ਅਸੀਂ।
ਲਈ ਸਫੇਦ ਮੁਸਲੀ, ਹਾਂਜੀ। ਹਾਂਜੀ। ਜੀ। ਅੱਛਾ ਜੀ, ਕਿਆ ਬਾਤ ਹੈ।
ਹਾਂ, ਮਤਲਬ ਪੰਜ ਕਿੱਲੋ ਪੰਜੀਰੀ ਦੇ ਵਿੱਚ ਪੰਜਾਹ ਗ੍ਰਾਮ ਕੇਸਰ ਪੈਂਦਾ, ਜ਼ਿਆਦਾ ਨਹੀਂ ਪਾ ਸਕਦੇ, ਨਹੀਂ ਤਾਂ ਫਿਰ ਪਿਸ਼ਾਬ 'ਚ ਜਲਨ ਹੋ ਜੂਗੀ।
ਵਾਹ ਵਾਹ ਵਾਹ। ਹਾਂਜੀ, ਗ ਗਰਮ ਬਹੁਤ ਹੁੰਦਾ, ਹਾਂਜੀ।
ਅੱਛਾ, ਫਿਰ ਇਹਦੇ ਵਿੱਚ ਤ੍ਰਿਫਲਾ, ਹਰੜ, ਬੇਹੜਾ, ਆਂਵਲਾ ਵੀ ਪਾਇਆ, ਕਾਲੀ ਮਿਰਚ, ਸੁੰਢ ਤੇ ਮਘ ਪਿੱਪਲ ਵੀ ਪਾਇਆ।
ਹਾਂਜੀ ਹਾਂਜੀ ਹਾਂਜੀ। ਮਗਾ ਮਗਾ, ਹਾਂਜੀ, ਮਗਾ ਵੀ ਬਹੁਤ।
ਹਾਂ, ਮੈਂ ਪੰਜੀਰੀ ਦਾ ਫਾਰਮੂਲਾ ਬੋਲ ਰਿਹਾ, ਮੇਰੀ ਹੱਥ ਜੋੜ ਕੇ ਰਿਕੁਐਸਟ ਹੈ ਵੀ ਇਹਨੂੰ ਰੀਲ ਨੂੰ ਜਾਂ ਇਹਨੂੰ ਸਮਾਨ ਨੂੰ ਸਾਂਭ ਕੇ ਰੱਖ ਲਿਓ, ਫੋਨ ਕਰ ਕਰਕੇ ਨਾ ਪੁੱਛਿਓ, ਨਾ ਦੱਸਣਾ ਮੈਂ ਇੱਥੇ ਹੁਣ
<laughs> ਨੋਟ ਕਰ ਲਓ। ਜੀ। ਹਾਂਜੀ।
<laughs> ਸਿੱਧਾ ਹੀ ਕਹਿ ਤਾ ਨਾ ਦੱਸਣਾ ਮੈਂ।
ਬੈਠੇ ਦੱਸੀ ਜਾਂਦੇ ਆ, ਪਰ ਇਹਨੂੰ ਲਿਖ ਲਿਓ। ਹਾਂ, ਕਲੀਅਰ ਹੈ ਜੀ। ਹਾਂ
ਭਖੜਾ ਵੀ ਪਾ ਸਕਦੇ ਨਾ ਆਪਾਂ ਇਹ 'ਚ?
ਹਾਂਜੀ।
ਹਾਂ, ਪਖੜਾ ਪੈਂਦਾ ਜੀ ਬਾਥਰੂਮ ਨੂੰ, ਹਾਂ ਨਸੂੜੀ ਪੈਂਦੀ ਹੈ, ਪਰ
ਭਖੜਾ, ਲਸੂੜੀਆਂ, ਲਸੂੜੇ ਪਾ ਸਕਦੇ ਹਾਂ? ਹਾਂਜੀ।
ਮੈਨੂੰ ਵੈਸੇ
ਪਰ ਅਸੀਂ ਨਸੂੜੀ ਪਾਈ ਨਹੀਂ, ਪਾ ਸਕਦੇ ਹੋ। ਅਸੀਂ ਜਿਹੜੀ ਪੰਜੀਰੀ ਬਣਾਉਂਦੇ ਹਾਂ ਉਹ 'ਚ ਅਸੀਂ ਨਸੂੜੀ ਇਸ ਲਈ ਨਹੀਂ ਪਾਉਂਦੇ ਕਿ ਕਈ ਵਾਰੀ ਉਹਨੂੰ ਸਮਾਂ ਲੱਗਦਾ ਸੇਲ ਹੋਣ 'ਚ, ਤਾਂ ਕੀੜੇ ਪੈਣ ਦਾ ਡਰ ਹੁੰਦਾ।
ਹਾਂ, ਲਸੂੜੇ, ਹਾਂਜੀ ਹਾਂਜੀ।
ਨਸੂੜੀ ਘਰੇ ਪਾ ਲਓ ਤੁਸੀਂ ਜਦੀ ਖਤਮ ਕਰਨੀ ਹੈ ਤਾਂ।
ਬਿਲਕੁਲ ਬਿਲਕੁਲ।
ਤਾਂ ਅਸੀਂ ਇਹਦੇ 'ਚ ਭਖੜਾ ਪਾਉਂਦੇ ਹਾਂ ਔਰ ਜਿਹਨੂੰ ਗੋਖਰੂ ਵੀ ਕਹਿੰਦੇ ਆ, ਅਤੇ ਹੋਰ ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਗੂਗਲ 'ਤੇ ਜਾ ਕੇ ਪੜ੍ਹ ਲਓਗੇ।
ਭਖੜਾ ਪਾ। ਹਾਂਜੀ।
ਔਰ ਬਣਾਉਣ ਦਾ ਤਰੀਕਾ ਵੀ ਮੈਂ ਐਂ ਸਮਝਾਇਆ ਜਿਵੇਂ ਘਰ ਦੀਆਂ ਦਾਦੀ ਨਾਨੀ ਸਮਝਾਉਂਦੀਆਂ ਨੇ, ਉਹ 'ਚ ਮੈਂ ਪ੍ਰੋਪਰ ਲਿਖਿਆ ਨੁਸਖਾ, ਔਰ ਉਹ ਨੁਸਖਾ ਗ੍ਰੰਥ ਦਾ ਨੁਸਖਾ ਹੈ, ਆਯੁਰਵੈਦਿਕ ਕਿਤਾਬਾਂ ਦਾ ਨੁਸਖਾ ਹੈ, ਔਰ ਉਹਦੇ ਵਿੱਚ ਕੁਛ ਮੈਂ ਡਰਾਈ ਫਰੂਟ ਵੀ ਦਿੱਤੇ ਨੇ ਜੀ, ਔਰ ਉਹਦੇ ਵਿੱਚ ਆਹ ਜਿਹੜੇ ਪੰਪਕਿਨ ਸੀਡ ਵਗੈਰਾ ਇਹ ਤਾਂ ਦਿੱਤੇ ਹੀ ਦਿੱਤੇ ਨੇ।
ਬਿਲਕੁਲ। ਜੀ। ਹਾਂਜੀ।
ਔਰ ਐਸਾ ਨੁਸਖਾ ਬਣਿਆ ਨੂਰੀ ਮੈਡਮ, ਤੁਸੀਂ ਯਕੀਨ ਮੰਨੋ ਵੀ ਪੰਜ ਪੰਜ ਕਿੱਲੋ ਦੇ ਅਸੀਂ ਪੈਕ ਬਣਾਏ ਸੀਗੇ।
ਜੀ।
ਉਹਦੇ ਪੈਕ ਵੀ ਮੈਂ ਦੂਜਾ ਫਿਰ ਪੀਪਾ ਹੀ ਬਣਾਇਆ ਸੀ ਪੰਜੀਰੀ ਵਾਲਾ ਲੋਹੇ ਦਾ।
ਹਾਂਜੀ। ਜਿਵੇਂ ਸ- ਅ,
ਹਾਂ,
ਜਿਵੇਂ
ਸੰਧਾਰੇ ਚ ਆਉਂਦੀ ਹੁੰਦੀ ਸੀ ਪੰਜੀਰੀ।
ਬਸ ਬਸ ਮੈਂ ਉਵੇਂ ਬਣਾਇਆ ਸੀ
ਪਿੰਡੋਂ ਆਉਂਦੇ ਹੁੰਦੀ ਸੀ।
<laughs>
ਉਹ, ਕਿਉਂਕਿ ਅਸੀਂ ਉੱਦਾਂ ਤਾਂ ਦਿੰਦੇ ਨਹੀਂ ਹੈ।
ਹਾਂਜੀ।
ਕਲੀਨਿਕ 'ਤੇ ਇੰਨਾ ਪੇਸ਼ੈਂਟ ਆਉਂਦਾ ਬਹੁਤ ਜ਼ਿਆਦਾ ਫੋਰਨ ਤੋਂ, ਇੰਡੀਆ ਤੋਂ, ਉਹ ਲੋਕੀ ਸ਼ੌਕੀਨ ਵੀ ਨੇ ਇਹਨਾਂ ਚੀਜ਼ਾਂ ਦੇ।
ਜੀ ਜੀ ਜੀ।
ਜੀ।
ਪਰ ਇੱਕ ਇਹ ਵੀ ਦੱਸੋ ਜੀ, ਇਹਦੇ 'ਚ ਚੀਜ਼ਾਂ ਇੰਨੀਆਂ ਪਾਈਆਂ ਹੁੰਦੀਆਂ ਨੇ, ਕੌਲੀਆਂ ਭਰ ਭਰ ਕੇ ਨਾ ਖਾਣੇ ਦੀ ਮਿਕਦਾਰ ਦੱਸੋ ਕਿੰਨੀ ਕੁ ਖਾਣੀ ਹੈ, ਬੱਚੇ ਨੇ ਕਿੰਨੀ ਖਾਣੀ ਆ, ਬਜ਼ੁਰਗਾਂ ਨੇ ਕਿੰਨੀ ਖਾਣੀ ਹੈ, ਜਵਾਨਾਂ ਨੇ ਕਿੰਨੀ, ਇਹ
ਹਾਂ,
ਕਿੰਨੀ ਕੁ?
ਜ਼ਰੂਰ ਦੱਸਿਓ।
ਇਹ ਬਹੁਤ ਵਧੀਆ ਸਵਾਲ ਆ।
ਇਹ ਜ਼ਰੂਰ ਦੱਸਿਓ।
ਜਿਹੜੇ ਬੱਚੇ ਆ, ਬੱਚਿਆਂ ਨੂੰ ਘੱਟੋ ਘੱਟ ਪੰਜ ਛੇ ਚਮਚੇ ਦਿਹਾੜੀ 'ਚ ਖਾਣੇ ਚਾਹੀਦੇ ਆ, ਔਰ ਜਿਹੜੇ ਵੱਡੇ ਆ ਉਹਨਾਂ ਨੂੰ ਦਸ ਬਾਰਾਂ ਚਮਚ, ਮਤਲਬ ਇੱਕ ਕੌਲੀ ਪੰਜੀਰੀ ਦੀ।
ਹਾਂਜੀ। ਹਾਂਜੀ ਹਾਂਜੀ।
ਔਰ ਉਹਦੇ ਨਾਲ ਦੁੱਧ, ਦੁੱਧ ਦੇ ਵਿੱਚ ਪੰਚਮ ਹਲਦੀ ਪਾ ਕੇ ਖਾਓਗੇ ਤਾਂ ਹੋਰ ਸੋਨੇ 'ਤੇ ਸੁਹਾਗਾ, ਨਹੀਂ ਤੇ ਨਾਰਮਲ ਦੁੱਧ ਨਾਲ ਲਓ।
ਜੀ।
ਜਿਹੜੇ ਲੋਕ ਕਹਿੰਦੇ ਨੇ ਜੀ ਸਾਨੂੰ ਕੋਲੈਸਟਰੋਲ ਵੱਧ ਗਿਆ, ਇਹ ਹੋ ਗਿਆ, ਕੁਛ ਨਹੀਂ ਹੁੰਦਾ, ਇਹਦੇ ਨਾਲ ਸਾਰਾ ਕੁਛ ਸੈੱਟ।